ਨਮਸਕਾਰ, ਦੇਸ਼ ਦੁਨੀਆ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ਮੀ ਡਾਵਰਾ। ਦੋਸਤੋ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ aaj di charcha 'ਚ। ਅੱਜ ਦੀ ਚਰਚਾ ਵਿੱਚ ਸਾਡਾ ਅੱਜ ਦਾ ਵਿਸ਼ਾ ਹੈ ਤਕਨੀਕੀ ਸਿੱਖਿਆ ਅਤੇ ਰੋਜ਼ਗਾਰ। ਦੋਸਤੋ, ਪ੍ਰੀਖਿਆ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ ਤੇ ਪ੍ਰੀਖਿਆ ਕੇਵਲ ਬੱਚਿਆਂ ਦੇ ਲਈ ਨਹੀਂ ਹੈ ਜਿਨ੍ਹਾਂ ਨੇ 10ਵੀਂ ਦੀ ਪ੍ਰੀਖਿਆ ਦੇਣੀ ਹੈ ਜਾਂ ਪਲੱਸ 2 ਦੀ ਪ੍ਰੀਖਿਆ ਦੇਣੀ ਹੈ, ਬਲਕਿ ਪ੍ਰੀਖਿਆ ਮਾਂ-ਬਾਪ ਦੀ ਵੀ ਹੈ। ਮਾਂ-ਬਾਪ ਦੇ ਲਈ ਵੀ ਹੈ ਕਿ ਉਹ 10ਵੀਂ ਤੋਂ ਬਾਅਦ ਬੱਚਿਆਂ ਨੂੰ ਕੀ ਕਰਾਉਣ ਜਾਂ ਪਲੱਸ 2 ਤੋਂ ਬਾਅਦ ਕੀ ਕਰਾਉਣ ਤਾਂ ਕਿ ਉਹਨਾਂ ਦਾ ਫਿਊਚਰ, ਉਹਨਾਂ ਦਾ ਭਵਿੱਖ ਬ੍ਰਾਈਟ ਹੋ ਸਕੇ। ਬਹੁਤ ਸਾਰੀਆਂ ਕਿੰਤੂ ਪਰੰਤੂ ਦਿਮਾਗ ਦੇ ਵਿੱਚ ਫਸ ਜਾਂਦੀਆਂ ਨੇ ਕਿ ਬੱਚਿਆਂ ਨੂੰ ਆਖਿਰ ਕਰਾਇਆ ਕਿਆ ਜਾਵੇ, ਤਕਨੀਕੀ ਸਿੱਖਿਆ ਲਵੇ ਤਾਂ ਫਿਰ ਰੋਜ਼ਗਾਰ ਕਿਸ ਤਰ੍ਹਾਂ ਉਸ ਨੂੰ ਮਿਲਿਆ ਜਾਵੇ, ਜਾਂ ਫਿਰ ਸਿੰਪਲ ਅਕੈਡਮਿਕ ਕੋਰਸਸ ਕਰਾ ਦਿੱਤੇ ਜਾਣ, ਕਿਉਂਕਿ ਸਰਕਾਰੀ ਬਾਊ ਲੱਗਣਾ ਇੱਕ ਸੁਪਨਾ ਹੁੰਦਾ ਹੈ ਵੀ ਅਸੀਂ ਸਰਕਾਰੀ ਨੌਕਰੀ ਕਰੀਏ, ਲੇਕਿਨ ਕੀ ਤਕਨੀਕੀ ਸਿੱਖਿਆ ਸਰਕਾਰੀ ਨੌਕਰੀ ਨਹੀਂ ਦਿੰਦੀ? ਜਾਂ ਤਕਨੀਕੀ ਸਿੱਖਿਆ ਨਾਲ ਕੀ ਅਸੀਂ ਹੋਰ ਰੋਜ਼ਗਾਰ ਦੇ ਅਵਸਰ ਖੁਦ ਪੈਦਾ ਨਹੀਂ ਕਰ ਸਕਦੇ? ਬਹੁਤ ਸਾਰੀਆਂ ਅਸੀਂ ਗੱਲਾਂ ਕਰਨੀਆਂ ਨੇ ਤੇ ਬਹੁਤ ਸਾਰੀਆਂ ਗੱਲਾਂ ਅਸੀਂ ਕਰਨੀਆਂ ਨੇ। ਅੱਜ ਸਾਨੂੰ ਬੜੇ ਮਾਣ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਦਰਮਿਆਨ ਅੱਜ ਇੰਦਰ ਕੁਮਾਰ ਗੁਜਰਾਲ, ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸੁਸ਼ੀਲ ਮਿੱਤਲ ਜੀ ਖੁਦ ਪੁੱਜੇ ਹੋਏ ਨੇ। ਸਭ ਤੋਂ ਪਹਿਲਾਂ ਮਿੱਤਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you sir.
ਤੇ ਦੂਸਰੇ ਸਾਡੇ ਮਾਹਿਰ ਨੇ, ਉਹ ਵੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਤੋਂ ਨੇ, ਪ੍ਰੋਫੈਸਰ ਵਿਕਾਸ ਚਾਵਲਾ ਜੀ। ਵਿਕਾਸ ਚਾਵਲਾ ਜੀ ਡੀਨ ਨੇ ਅਕੈਡਮਿਕ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਵਿੱਚ। ਚਾਵਲਾ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਇਸ ਪ੍ਰੋਗਰਾਮ 'ਚ।
ਧੰਨਵਾਦ ਜੀ।
ਗੱਲ ਅਸੀਂ ਕਿਉਂਕਿ ਕਰਨੀ ਹੈ ਤਕਨੀਕੀ ਸਿੱਖਿਆ ਅਤੇ ਰੋਜ਼ਗਾਰ ਦੀ, ਲੇਕਿਨ ਇੱਕ ਬਰੀਕੀ ਮੈਂ ਜਾਣਨਾ ਚਾਹਾਂਗਾ ਸਰ ਤੁਹਾਡੇ ਕੋਲੋਂ ਵੀ ਤਕਨੀਕੀ ਸਿੱਖਿਆ, ਜਦੋਂ ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ ਤਾਂ ਤਕਨੀਕੀ ਸਿੱਖਿਆ ਨੂੰ ਦੂਸਰੀਆਂ ਸਿੱਖਿਆਵਾਂ ਨਾਲੋਂ, ਜਿਹੜੀ ਆਮ ਅਕੈਡਮਿਕ ਸਿੱਖਿਆ ਜਿਹਨੂੰ ਕਹਿ ਦਿੰਦੇ, ਉਹ ਤੋਂ ਅਲੱਗ ਕਿਸ ਤਰ੍ਹਾਂ ਕਹਿ ਸਕਦੇ ਹਾਂ? ਕੀ ਹੁੰਦੀ ਹੈ ਤਕਨੀਕੀ ਸਿੱਖਿਆ?
ਦੇਖੋ, ਸਾਡੇ ਕੋਲ ਸਿੱਖਿਆ ਦੇ ਕਈ ਤਰੀਕੇ ਨਾਲ ਸਿੱਖੀ ਜਾ ਸਕਦੀ ਹੈ, ਜਿਹੜੀ ਕਿ ਜਿਹਦਾ ਮਿਆਰ ਸਟੈਂਡਰਡ ਦਾ ਹੋਏ ਉਹ ਇੱਕ ਲੈਵਲ ਹੈ, ਲੇਕਿਨ ਉਹ ਕਿਸ ਤਰ੍ਹਾਂ ਦੀ ਹੋਏਗੀ, ਜੇ ਤਾਂ ਤਕਨੀਕੀ ਐਪਲੀਕੇਸ਼ਨ ਵਾਸਤੇ ਅਸੀਂ ਜਾਂਦੇ ਹਾਂ, ਜੇ ਅਸੀਂ ਤਕਨੀਕੀ ਪ੍ਰੋਫੈਸ਼ਨ ਦੇ ਵਿੱਚ ਜਾਂਦੇ ਹਾਂ, ਉਹਦੇ ਵਾਸਤੇ ਸਾਨੂੰ ਤਕਨੀਕੀ ਸਿੱਖਿਆ ਚਾਹੀਦੀ ਹੈ।
ਜੀ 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 ਜੀ
ਜੇਕਰ ਅਸੀਂ ਕਾਮਰਸ ਦੀ ਐਪਲੀਕੇਸ਼ਨ 'ਚ ਜਾਂਦੇ ਹਾਂ, ਜੇ ਅਸੀਂ ਕੋਈ ਹਿਸਾਬ ਕਿਤਾਬ ਦੀ ਡਿਗਰੀ ਕਰਨੀ ਹੈ, ਤਾਂ ਉਹਦੇ ਵਾਸਤੇ ਸਾਡੇ ਕੋਲ ਕਾਮਰਸ ਦੀ ਐਜੂਕੇਸ਼ਨ ਹੋਏਗੀ।
ਬਿਲਕੁਲ।
ਲੇਕਿਨ ਤਕਨੀਕੀ ਸਿੱਖਿਆ ਇੱਕ ਬਿਲਕੁਲ ਡਿਫਰੈਂਟ ਟਾਈਪ ਦੀ ਸਿੱਖਿਆ ਹੈ। ਜਿਸ ਤਰ੍ਹਾਂ ਕਿ ਮੈਡੀਕਲ ਐਜੂਕੇਸ਼ਨ ਡਿਫਰੈਂਟ ਹੈ, ਇਸੇ ਤਰ੍ਹਾਂ ਇੰਜੀਨੀਅਰਿੰਗ ਐਜੂਕੇਸ਼ਨ ਵੀ ਇੱਕ ਡਿਫਰੈਂਟ ਟਾਈਪ ਦੀ ਟ੍ਰੇਨਿੰਗ ਔਰ ਸਿੱਖਿਆ ਦਾ ਦਾਇਰਾ ਹੈ।
ਬਿਲਕੁਲ। ਜੀ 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 ਮਤਲਬ ਇਹ ਅਲੱਗ ਤਾਂ ਹੀ ਕਹਿ ਸਕਦੇ ਹਾਂ। ਕੀ ਤਕਨੀਕੀ ਸਿੱਖਿਆ ਦੇ ਨਾਲ ਅਸੀਂ ਜੇ ਗੱਲ ਕਰੀਏ, ਪ੍ਰੋਫੈਸਰ ਸਾਹਿਬ ਤੁਹਾਡੇ ਨਾਲ ਗੱਲ ਕਰਾਂ, ਵੀ ਜੇ ਅਸੀਂ ਵੋਕੇਸ਼ਨਲ ਸਟੱਡੀਜ਼ ਨੂੰ ਗੱਲ ਕਰ ਲਈਏ, ਵੀ ਜਿਹੜੇ ਵੋਕੇਸ਼ਨਲ ਕੋਰਸਿਸ ਆ ਜਾਂਦੇ ਨੇ ਮੈਟ੍ਰਿਕ ਤੋਂ ਬਾਅਦ ਆਈਟੀਆਈ ਕਰਨ ਦੇ ਨਾਲ, ਉਸ ਨੂੰ ਵੀ ਅਸੀਂ ਤਕਨੀਕੀ ਸਿੱਖਿਆ ਨਾਲ ਜੋੜ ਸਕਦੇ ਹਾਂ ਜਾਂ ਉਹ ਅਲੱਗ ਚੀਜ਼ ਹੁੰਦੀ ਹੈ?
ਬਿਲਕੁਲ, ਉਹ ਤਕਨੀਕੀ ਸਿੱਖਿਆ ਨਾਲ ਅਸੀਂ ਜੋੜ ਸਕਦੇ ਹਾਂ।
ਜੀ।
ਤਕਨੀਕੀ ਸਿੱਖਿਆ ਬੇਸਿਕਲੀ ਕੋਈ ਵੀ ਸਾਇੰਸ ਇੰਜੀਨੀਅਰਿੰਗ ਦੀ ਐਪਲੀਕੇਸ਼ਨ ਏਰੀਆ ਹੈ, ਅਸੀਂ ਉਹਨੂੰ ਤਕਨੀਕੀ ਸਿੱਖਿਆ ਮੰਨਦੇ ਹਾਂ।
ਜੀ
ਔਰ ਐਪਲੀਕੇਸ਼ਨ ਏਰੀਆ 'ਚ ਕੰਮ ਕਰਨ ਲਈ ਉਹਦੀ ਉਸ ਪ੍ਰੋਸੈਸ ਦੀ ਬੈਕਗ੍ਰਾਉਂਡ ਕਿਸੇ ਵੀ ਕੈਂਡੀਡੇਟ ਨੂੰ ਪਤਾ ਹੋਣੀ ਜ਼ਰੂਰੀ ਹੈ।
ਜੀ ਜੀ ਜੀ
ਉਹਦੇ ਨਾਲ ਉਸ ਦੀ ਜਿਹੜੀ ਆਊਟਪੁੱਟ ਹੈ ਕੰਮ ਦੀ, ਪ੍ਰੋਡਕਟਿਵਿਟੀ ਹੈ, ਉਹ ਵੱਧਦੀ ਹੈ।
ਜੀ ਜੀ ਜੀ
ਤਾਂ ਜਿਹੜੀ ਬੈਕਗ੍ਰਾਉਂਡ ਹੈ ਸਾਇੰਸ ਦੀ, ਇੰਜੀਨੀਅਰਿੰਗ ਦੀ ਜਾਂ ਕਾਮਰਸ ਸਾਈਡ ਹੈ, ਮੈਡੀਕਲ ਸਾਈਡ ਹੈ, ਤਾਂ ਉਹ ਜੇ ਬੈਕਗ੍ਰਾਉਂਡ ਬੱਚਾ ਜਾਣਦਾ ਹੈ ਤਾਂ ਉਹਦੇ ਨਾਲ ਉਹਦੇ ਕੰਮ 'ਚ ਇਫੈਕਟਿਵਨੈਸ ਵੀ ਆਏਗੀ ਔਰ ਉਹਦਾ ਸਮਾਜ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਉਹਨਾਂ ਨੂੰ ਇੱਕ ਜਿਹੜੀ ਆਊਟਪੁੱਟ ਮਿਲੇਗੀ ਸਮਾਜ ਨੂੰ ਕਿਸੇ ਵੀ ਕੰਮ ਦੇ ਵਿੱਚ, ਉਹ ਇੱਕ ਬਿਹਤਰ ਆਊਟਪੁੱਟ ਮਿਲੇਗੀ।
ਜੀ, ਬਿਲਕੁਲ ਜੀ, ਬਿਹਤਰ। ਭਾਵ ਇਹ ਚੀਜ਼ਾਂ ਨੂੰ ਅਸੀਂ ਜੋੜ ਸਕਦੇ ਹਾਂ ਆਪਸ ਦੇ ਵਿੱਚ, ਸਾਰਾ ਕੁਝ ਕਰਦੇ ਹਾਂ।
ਜੀ।
ਡਾਕਟਰ ਸਾਹਿਬ, ਇੱਕ ਗੱਲ ਕਿਹਾ ਜਾਂਦਾ, ਬਹੁਤ ਸਾਰੇ ਕਾਲਜਸ ਨੇ ਪੀਟੀਯੂ ਦੇ ਅੰਡਰ, ਤੇ ਆਹ ਜਿਹੜਾ ਵਕਤ ਆਇਆ ਇਹ ਐਗਜ਼ਾਮ ਦਾ ਹੈ, ਪਲੱਸ 2 ਕਰਨਗੇ ਨਿਆਣੇ, ਉਹ ਤੋਂ ਬਾਅਦ ਉਹ ਐਗਜ਼ਾਮ ਦੇਣਗੇ, ਰਿਜ਼ਲਟ ਆਏਗਾ, ਫਿਰ ਉਹ ਐਡਮਿਸ਼ਨਸ ਲੈਣਗੇ।
ਜੀ
ਇਹ ਪ੍ਰੋਸੈਸ ਕਿਸ ਤਰ੍ਹਾਂ ਹੈ? ਕੀ ਟੈਕਨੀਕਲ ਯੂਨੀਵਰਸਿਟੀਜ਼ ਜਿਹੜੀਆਂ ਹੈ ਤਕਨੀਕੀ ਸਿੱਖਿਆ ਲੈਣ ਦੇ ਲਈ ਕਿਸ ਤਰ੍ਹਾਂ ਬੰਦੇ ਜਿਹੜੇ ਆ, ਬੱਚੇ ਜਿਹੜੇ ਆ, ਉਹਨਾਂ ਨੂੰ ਅਪਰੋਚ ਕਰਨ, ਕਿਸ ਤਰ੍ਹਾਂ ਇਹ ਸਾਰਾ ਕੁਝ ਹੋਵੇ, ਪ੍ਰੋਸੈਸ ਕਿਸ ਤਰ੍ਹਾਂ ਹੈ? ਔਰ ਸੈਕੰਡਲੀ ਵੀ ਉਹ ਜਦੋਂ ਬੱਚੇ ਆਪਣੇ ਹਿਸਾਬ ਨਾਲ ਚੱਲਦੇ ਨੇ ਨਾ ਕਈ ਵਾਰ, ਕਿਉਂਕਿ ਮੈਂ ਗੱਲ ਕਰ ਰਿਹਾ ਸੀ ਵੀ ਮਾਂ-ਬਾਪ ਪਹਿਲੇ ਤੋਂ ਪਲਾਨ ਹੁੰਦੇ ਨੇ ਵੀ ਅਸੀਂ ਬੱਚਿਆਂ ਨੂੰ ਆਹ ਕਰਾਉਣਾ ਹੈ।
ਜੀ।
ਬਹੁਤ ਸਾਰੇ ਮਾਂ-ਬਾਪ ਤਾਂ ਹਲੇ ਬੱਚਾ ਜੰਮਿਆ ਹੀ ਹੁੰਦਾ ਤਾਂ ਪੇਟ ਦੇ ਵਿੱਚ ਵੀ ਹੁੰਦਾ, ਕਈ ਤਾਂ ਉਹ ਵੀ ਸੋਚ ਲੈਂਦੇ ਨੇ ਅਸੀਂ ਬੱਚੇ ਨੂੰ ਡਾਕਟਰ ਬਣਾਵਾਂਗੇ, ਅਸੀਂ ਬੱਚੇ ਨੂੰ ਇਹ ਕਰਾਂਗੇ। ਲੇਕਿਨ ਚਲੋ ਹਾਲਾਤ ਦੇ ਮੁਤਾਬਕ ਅੱਜ ਬੜੀ ਦੌੜ ਹੈ ਔਰ ਜ਼ਿਆਦਾਤਰ ਬੱਚਿਆਂ ਨੂੰ ਅਸੀਂ ਇੰਜੀਨੀਅਰਿੰਗ ਵੱਲ ਨੂੰ ਪਾ ਰਹੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਫਿਰ ਇਹਦੇ ਲਈ ਕਿਸ ਤਰ੍ਹਾਂ ਜਿਹੜਾ ਹੈ ਉਹ ਦਾਖਲਾ ਲਿਆ ਜਾ ਸਕਦਾ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਕਹਾਂਗਾ ਕਿ ਪੇਰੈਂਟਸ ਨੂੰ ਫੋਰਸ ਨਹੀਂ ਕਰਨਾ ਚਾਹੀਦਾ ਬੱਚਿਆਂ ਨੂੰ ਕਿ ਤੁਸੀਂ ਇੱਕ ਪਾਰਟਿਕੂਲਰ ਟਾਈਪ ਆਫ ਐਜੂਕੇਸ਼ਨ ਲੈਣੀ ਹੈ, ਤੁਸੀਂ ਡਾਕਟਰ ਹੀ ਬਣਨਾ ਹੈ ਜਾਂ ਤੁਸੀਂ ਇੰਜੀਨੀਅਰ ਹੀ ਬਣਨਾ ਹੈ।
ਜੀ ਬਿਲਕੁਲ।
ਬੱਚੇ ਦਾ ਪੜ੍ਹਾਈ 'ਚ ਰੁਝਾਨ ਦੇਖਿਆ ਜਾਣਾ ਚਾਹੀਦਾ ਹੈ ਔਰ ਉਹਨੂੰ ਫਰੀਡਮ ਦੇਣੀ ਚਾਹੀਦੀ ਹੈ ਕਿ ਉਹਦੇ ਚੋਇਸ ਦੇ ਸਬਜੈਕਟਸ ਉਹ ਪੜ੍ਹੇ।
ਜੀ ਜੀ ਜੀ
ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੀ ਓਪਰਚੁਨਿਟੀਜ਼ ਹੈ ਬਹੁਤ ਵੱਧ ਗਈਆਂ।
ਜੀ
ਅੱਜ ਤੋਂ 10-20 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਬਹੁਤ ਘੱਟ ਸੀ।
ਬਿਲਕੁਲ।
ਅੱਜ ਹਰ ਫੀਲਡ ਦੇ ਵਿੱਚ ਜੌਬਸ ਬਹੁਤ ਜ਼ਿਆਦਾ ਅਵੇਲੇਬਲ ਹੈ।
ਜੀ
ਅਸੀਂ ਜੌਬਸ ਦੀ ਗੱਲ ਕਰੀਏ ਤਾਂ ਕੇਵਲ ਸਰਕਾਰੀ ਜੌਬਸ ਦੀ ਗੱਲ ਨਾ ਕਰੀਏ, ਸਰਕਾਰੀ ਜੌਬਸ ਤਾਂ ਲਿਮਟਿਡ ਹੀ ਰਹੀਆਂ, ਹਮੇਸ਼ਾ ਇੱਕ ਦੌੜ ਲੱਗੀ ਰਹੀ ਹੈ।
ਜੀ ਜੀ ਬਿਲਕੁਲ
ਤੁਸੀਂ ਹੈਰਾਨ ਹੋਵੋਗੇ ਦੇਖ ਕੇ ਕਿ ਜਿਹੜੇ ਸਾਡੇ ਟੌਪਰਸ ਹੁੰਦੇ ਆ ਬੱਚਿਆਂ ਦੇ ਟੈਕਨੀਕਲ ਐਜੂਕੇਸ਼ਨ ਦੇ, ਜਿਹੜੇ IITs, NITs ਜਾਂ ਹੋਰ ਵੱਡੇ ਅੱਛੇ ਇੰਸਟੀਟਿਊਸ਼ਨ ਤੋਂ ਨਿਕਲ ਕੇ ਜਾਂਦੇ ਆ, ਕੀ ਇਹ ਸਰਕਾਰੀ ਜੌਬਸ 'ਚ ਜਾਂਦੇ ਆ? ਨਹੀਂ ਜਾਂਦੇ ਆ ਸਰਕਾਰੀ ਜੌਬਸ ਦੇ ਵਿੱਚ।
ਬਿਲਕੁਲ। ਜੀ ਜੀ ਜੀ
ਇਹਦਾ ਮਤਲਬ ਇਹ ਹੈ ਕਿ ਤੁਸੀਂ ਸਰਕਾਰੀ ਜੌਬ ਨੂੰ ਟਾਰਗੇਟ ਨਾ ਰੱਖੋ, ਤੁਸੀਂ ਇੱਕ ਅੱਛੇ ਇੰਜੀਨੀਅਰ ਬਣਨ ਦੀ ਗੱਲ ਕਰੋ, ਫਿਰ ਦੁਨੀਆ ਤੁਹਾਡੇ ਕੋਲ ਆਏਗੀ, ਤੁਹਾਨੂੰ ਲੈ ਕੇ ਜਾਏਗੀ ਘਰੋਂ ਕਿ ਤੁਸੀਂ ਆਓ ਸਾਡੇ ਕੋਲ ਨੌਕਰੀ ਕਰੋ।
ਜੀ ਜੀ, ਗੁੱਡ, ਨੌਕਰੀ ਕਰੋ।
ਸੋ ਮੈਂ ਕਹਾਂਗਾ ਕਿ ਐਜੂਕੇਸ਼ਨ ਦੀ ਕੁਆਲਿਟੀ ਅਚੀਵ ਕਰਨਾ ਇਹ ਜ਼ਿਆਦਾ ਇੰਪੋਰਟੈਂਟ ਹੈ ਕਿ ਇਹਦੀ ਬਜਾਏ ਕਿ ਅਸੀਂ ਐਜੂਕੇਸ਼ਨ ਨੂੰ ਲੈ ਕੇ ਤੇ ਅਸੀਂ ਸਿਰਫ ਨੌਕਰੀ ਵਾਸਤੇ ਐਜੂਕੇਸ਼ਨ ਲੈਣੀ ਹੈ।
ਇੱਕ ਪ੍ਰੋਸੈਸ ਹੋ ਗਿਆ ਸਰ ਨੰਬਰਾਂ ਦਾ, ਨੰਬਰਾਂ ਦੀ ਦੌੜ ਦੇ ਵਿੱਚ ਆ ਗਿਆ ਹੈ। ਜੇ ਤੁਹਾਡੇ ਵੀ ਪੀਟੀਯੂ ਦੇ ਵਿੱਚ ਵੀ ਐਡਮਿਸ਼ਨ ਲੈਣੀ ਹੋਵੇ ਕਾਲਜਸ ਦੇ ਵਿੱਚ, ਤਾਂ ਵੀ ਇੱਕ ਜੇਈ ਦਾ ਟੈਸਟ ਜਿਹੜਾ ਉਹ ਦੇਣਾ ਲਾਜ਼ਮੀ ਹੋ ਗਿਆ, ਤਾਂ ਹੀ ਉਹ ਜਿਹੜਾ ਇਹ ਇੰਨਾ ਜ਼ਰੂਰੀ ਹੈ।
ਨਹੀਂ, ਦੇਖੋ, ਅੱਜ ਦੀ ਡੇਟ 'ਚ ਮੈਂ ਜਿਸ ਤਰ੍ਹਾਂ ਕਹਿ ਰਿਹਾ, ਓਪਰਚੁਨਿਟੀਜ਼ ਬਹੁਤ ਵੱਧ ਗਈਆਂ।
ਹਾਂ ਜੀ,
ਉਹ ਵਧੀਆਂ ਇਸ ਤਰ੍ਹਾਂ ਕਿ ਨੰਬਰ ਆਫ ਐਡਮਿਸ਼ਨਸ ਦੀ ਬਹੁਤ ਜ਼ਿਆਦਾ ਅਵੇਲੇਬਿਲਟੀ ਹੋ ਗਈ।
ਹੋ ਗਈ, ਓਕੇ।
ਸੋ ਇਸ ਕਰਕੇ ਕੰਪੀਟੀਸ਼ਨ ਪਹਿਲਾਂ ਹੁੰਦਾ ਸੀ 4-5 ਇੰਜੀਨੀਅਰਿੰਗ ਕਾਲਜ ਹੈ, ਉਹਨਾਂ 'ਚ ਲਿਮਟਿਡ ਸੀਟਾਂ, ਤੇ ਉਹਦੇ ਵਾਸਤੇ ਕਾਮਨ ਐਂਟਰੈਂਸ ਟੈਸਟ CET ਰੱਖਤਾ, ਫਿਰ AIEEE ਆ ਗਿਆ, ਫਿਰ IIT ਦਾ ਆ ਗਿਆ। ਸੋ ਉਹਨਾਂ ਦੇ ਵਿੱਚ ਜਾਣ ਦੀ ਉੱਥੇ ਲੋੜ ਪਏਗੀ, ਉਹ ਟੈਸਟ ਕਲੀਅਰ ਕਰਨ ਦੀ ਤਾਂ ਲੋੜ ਪਏਗੀ ਜੇ ਅਸੀਂ ਉਹਨਾਂ ਇੰਸਟੀਟਿਊਸ਼ਨ ਦੇ ਵਿੱਚ ਜਾਣਾ ਚਾਹੁੰਦੇ ਹਾਂ ਤਾਂ।
ਜੀ ਜੀ ਜੀ
ਅਦਰਵਾਈਜ਼ ਸਾਡੇ ਕੋਲ PTU ਦੇ ਅੰਡਰ ਤਕਰੀਬਨ 200 ਕਾਲਜ ਹੈ ਜਿਹੜੇ ਸਾਡੇ ਨਾਲ ਐਫੀਲੀਏਟਡ ਹੈ।
ਜੀ,
ਆਲਮੋਸਟ 100 ਕਾਲਜ ਇੰਜੀਨੀਅਰਿੰਗ ਦੇ ਪ੍ਰੋਫੈਸ਼ਨ ਦੇ ਹੈ।
ਕੀ ਬਾਤ।
ਤੇ ਸਾਡੇ ਕੋਲ ਹਰ ਸਾਲ ਘੱਟ ਤੋਂ ਘੱਟ 50,000 ਬੱਚਾ ਐਡਮਿਸ਼ਨ ਲੈਂਦਾ, ਜਿਹਦੇ ਵਿੱਚੋਂ ਕਹਿ ਲਓ ਵੀ 35,000 ਤਕਰੀਬਨ ਇੰਜੀਨੀਅਰਿੰਗ ਦੇ ਵਿੱਚ ਐਡਮਿਸ਼ਨ ਲੈਂਦਾ।
ਜੀ, ਬਿਲਕੁਲ।
ਤੇ ਸਾਡੇ ਕੋਲ ਇੰਨੀ ਓਪਰਚੁਨਿਟੀਜ਼ ਹੈ, ਟੈਸਟ ਦੀ ਸਾਨੂੰ ਲੋੜ ਹੀ ਨਹੀਂ ਪੈਂਦੀ।
ਜੀ ਜੀ,
ਸਾਡੇ ਕੋਲ ਪਲੱਸ 2 ਕਰਕੇ ਡਾਇਰੈਕਟ ਐਡਮਿਸ਼ਨ ਮਿਲ ਜਾਂਦੀ ਹੈ। ਅੱਜ ਦੀ ਡੇਟ ਦੇ ਵਿੱਚ ਸਾਨੂੰ ਟੈਸਟ ਦੀ ਇੰਨੀ ਲੋੜ ਨਹੀਂ, ਜੇ ਲੋੜ ਦੀ ਗੱਲ ਕਰੀਏ ਤਾਂ।
ਡਾਇਰੈਕਟ। ਹਾਂ, ਜਿਹੜੇ IIT 'ਚ ਬੜੇ ਐਕਸਟਰਾ ਆਰਡੀਨਰੀ ਬੱਚੇ ਜਿਹੜੇ ਕਹਿ ਦਿੰਦੇ ਨੇ ਆਏ ਨੇ ਤੇ ਲੇਕਿਨ IIT ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਲਈ ਮੇਰੇ ਖਿਆਲ ਦੇ ਵਿੱਚ ਜ਼ਿਆਦਾ ਜ਼ਰੂਰਤ ਹੋਏਗੀ। ਲੇਕਿਨ ਅਗਰ ਤੁਸੀਂ PTU ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ, ਜਿਸ ਤਰ੍ਹਾਂ VC ਸਾਹਿਬ ਨੇ ਕਿਹਾ ਵੀ JEE ਤੇ JEE ਦੇ ਪੇਪਰ ਦੇਣ ਦੀ ਵੀ ਜ਼ਰੂਰਤ ਨਹੀਂ ਹੈ, ਤੁਸੀਂ ਡਾਇਰੈਕਟ ਸਾਡੇ ਜਿਹੜੇ ਹੈ ਕਿਸੇ ਵੀ ਕੋਰਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ, ਸਾਡੇ ਕਾਲਜਸ ਦੇ ਵਿੱਚ ਐਡਮਿਸ਼ਨ ਦਿੱਤੀ ਜਾ ਸਕਦੀ ਹੈ। ਲੇਕਿਨ ਗੱਲ ਆ ਜਾਂਦੀ ਹੈ ਜੀ ਸਰ ਵੀ 35,000 ਬੱਚੇ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਇੰਜੀਨੀਅਰਿੰਗ ਕਰਦੇ ਨੇ, ਗੱਲ ਰੁਜ਼ਗਾਰ ਦੀ ਆ ਜਾਂਦੀ ਹੈ। ਕੀ ਸਾਰੇ ਬਰਸੇ ਰੁਜ਼ਗਾਰ, ਕਿਉਂਕਿ ਆਪਾਂ ਅਗਰ ਐਨਾਲਿਸਿਸ ਦੇਖੀਏ, ਡਾਟਾ ਦੇਖੀਏ ਪਿਛਲਾ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਵੀ ਬਹੁਤ ਘੱਟ ਨੇ ਬੱਚੇ ਜਿਹੜੇ ਬੇਰੁਜ਼ਗਾਰ ਨੇ, ਕਿਉਂਕਿ ਜਿਹਨੇ ਡਿਗਰੀ ਕੀਤੀ ਹੈ, ਬੀਟੈਕ ਕੀਤੀ ਹੈ, ਉਹ ਕਿਤੇ ਨਾ ਕਿਤੇ ਤਾਂ ਰੁਜ਼ਗਾਰ ਤੇ ਲੱਗਿਆ ਹੋਇਆ ਹੈ।
ਬਿਲਕੁਲ, ਮੈਂ ਇਸ ਗੱਲ ਨੂੰ ਅੱਗੇ ਐਡ ਔਨ ਕਰਨਾ ਚਾਹਾਂਗਾ ਕਿ ਹਰ ਬੱਚਾ ਐਕਸਟਰਾਆਰਡਨਰੀ ਹੁੰਦਾ ਹੈ।
ਜੀ ਜੀ,
ਅਸੀਂ ਇਹ ਨਹੀਂ ਕਹਿ ਸਕਦੇ ਕਿ ਜੋ IIT ਵਿੱਚ ਸਿਲੈਕਟ ਹੋ ਗਿਆ, JEE ਦੇ ਵਿੱਚ ਹੋ ਗਿਆ, ਉਹ ਇੱਕ ਟਾਈਮ ਸਪੈਨ ਦੀ ਗੱਲ ਹੈ ਕਿ ਪਾਰਟਿਕੂਲਰ ਟਾਈਮ ਸਪੈਨ 'ਚ ਬੱਚੇ ਨੇ ਫੋਕਸ ਅੱਜ ਦੇ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਕਿੰਨਾ ਕੁ ਕੀਤਾ।
ਹਾਂ ਬਿਲਕੁਲ ਸਹੀ ਗੱਲ, ਬਿਲਕੁਲ ਕਿੰਨਾ ਕੀਤਾ,
ਇਹ ਨਹੀਂ ਹੈ ਕਿ ਜਿਹੜਾ ਸਟੂਡੈਂਟ JEE clear ਨਹੀਂ ਕਰ ਪਾਇਆ, ਉਹਦੇ 'ਚ ਕੋਈ ਕਮੀ ਹੈ, ਉਹ ਫੋਕਸ ਨਹੀਂ ਕਰ ਪਾਇਆ।
ਕਮੀ ਹੈ। ਯੈਸ ਜੀ।
ਨੋ ਡਾਊਟ ਕਿ ਉਸ ਟਾਈਮ ਨਹੀਂ ਕਰ ਪਾਇਆ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਉਹ IIT ਵਾਲੇ ਬੱਚਿਆਂ ਨਾਲੋਂ ਵੀ ਅੱਛਾ ਪਰਫਾਰਮ ਕਰ ਜਾਵੇ ਆਪਣੇ ਫੀਲਡ ਦੇ ਵਿੱਚ।
ਵੈਸੇ ਵੀ ਕਹਿੰਦੇ ਆ ਵੀ ਕ੍ਰਾਂਤੀ ਜਿਹੜੀ ਲਿਆਂਦੇ ਨਾ, ਉਹ ਮਿਡਲ ਕਲਾਸ ਵਾਲੀ ਲੈ ਕੇ ਆਉਂਦੇ ਆ, ਨਾ ਅਗਲੇ ਨਾ ਪਿਛਲੇ।
ਉਹ ਮਿਡਲ ਕਲਾਸ ਲਿਆਂਦੇ ਹੈ।
ਉਹ ਮਿਹਨਤ ਕਰਦੇ ਆ, ਉਹਨਾਂ ਨੂੰ ਉਸ ਲੈਵਲ ਤੱਕ ਪਹੁੰਚਣਾ ਹੁੰਦਾ ਹੈ। ਉਹਨਾਂ ਨੂੰ ਜੇਈ ਦੇ ਵਿੱਚ ਝਟਕਾ ਲੱਗ ਚੁੱਕਿਆ ਹੁੰਦਾ ਹੈ।
ਜੀ ਜੀ
ਇਸ ਕਰਕੇ ਉਹ ਮੈਨੂੰ ਲੱਗਦਾ ਹੈ ਕਿ ਉਹ ਜ਼ਿਆਦਾ ਮਿਹਨਤ ਕਰਦੇ ਨੇ ਆਈਆਈਟੀ ਦੇ ਸਟੂਡੈਂਟਸ ਨਾਲੋਂ ਕੁਝ ਜ਼ਿੰਦਗੀ ਦੇ ਵਿੱਚ ਅਚੀਵ ਕਰਨ ਵਾਸਤੇ।
ਜੀ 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 ਬਿਲਕੁਲ
ਔਰ ਦੂਸਰੀ ਗੱਲ ਹੈ ਕਿ ਜ਼ਿੰਦਗੀ 'ਚ ਕੁਝ ਤੁਸੀਂ ਅਚੀਵ ਕਰਨਾ ਹੈ, ਪੜ੍ਹਾਈ ਕਰਨੀ ਹੈ, ਤਾਂ ਇਹ ਸਿਰਫ ਸਟੂਡੈਂਟ ਦੀ ਜ਼ਿੰਮੇਵਾਰੀ ਨਹੀਂ, ਇਹ ਉਹਦੇ ਨਾਲ ਨਾਲ ਉਸਦੇ ਟੀਚਰ ਦੀ, ਉਸਦੇ ਅਧਿਆਪਕ ਦੀ ਤੇ ਉਸਦੇ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਹੈ, ਕਿਉਂਕਿ ਇਹ ਇੱਕ ਪ੍ਰੋਸੈਸ ਹੈ ਜਿਹਦੇ ਚੋਂ ਬੱਚੇ ਨੇ ਨਿਕਲਣਾ ਹੈ।
ਬਿਲਕੁਲ
ਉਸ ਏਜ ਦੇ ਵਿੱਚੋਂ ਅਸੀਂ ਵੀ ਨਿਕਲੇ ਹਾਂ।
ਬਿਲਕੁਲ
ਮਾਂ-ਬਾਪ ਦਾ ਸਹਿਯੋਗ ਹੋਣਾ ਔਰ ਟੀਚਰਸ ਦਾ ਸਹਿਯੋਗ ਹੋਣਾ ਬਹੁਤ ਲਾਜ਼ਮੀ ਹੈ ਇਸ ਪ੍ਰੋਸੈਸ ਦੇ ਵਿੱਚ।
ਜੀ, ਠੀਕ ਹੈ ਜੀ।
ਔਰ ਅੱਜ ਦੀ ਡੇਟ ਦੇ ਵਿੱਚ ਬੱਚਾ ਜਿਹੜੀ ਵੀ ਫੀਲਡ ਦੇ ਵਿੱਚ ਹੈ, ਜੇ ਉਹ ਫੋਕਸ ਨਾਲ ਪੜ੍ਹਾਈ ਕਰ ਪਾ ਰਿਹਾ ਹੈ, ਆਪਣੇ ਕੰਮ ਦੇ ਉੱਪਰ ਉਹਦਾ ਧਿਆਨ ਹੈ, ਚਾਹੇ ਉਹ ਜਰਨਲਿਜ਼ਮ ਡਿਪਾਰਟਮੈਂਟ ਦਾ ਹੈ, ਚਾਹੇ ਉਹ ਇੰਜੀਨੀਅਰਿੰਗ ਡਿਪਾਰਟਮੈਂਟ ਦਾ ਹੈ, ਚਾਹੇ ਉਹ ਮੈਡੀਕਲ ਡਿਪਾਰਟਮੈਂਟ ਦਾ ਹੈ, ਉਹ ਕਾਮਯਾਬ ਹੋ ਰਿਹਾ ਹੈ।
ਜੀ ਜੀ ਜੀ
ਉਹਦੇ ਲਈ ਫਿਰ ਉਹ ਬ੍ਰਾਂਚ ਵੀ ਮੈਟਰ ਨਹੀਂ ਕਰਦੀ ਕਿ ਉਹ ਕੰਪਿਊਟਰ ਸਾਇੰਸ ਦਾ ਹੈ ਜਾਂ ਇਲੈਕਟ੍ਰੀਕਲ ਦਾ ਹੈ ਜਾਂ ਮਕੈਨੀਕਲ ਦਾ ਹੈ, ਕਿਉਂਕਿ ਜਿਹੜੀ ਇੰਡਸਟਰੀ ਨੇ ਰੁਜ਼ਗਾਰ ਦੇਣਾ ਹੈ, ਉਹਨਾਂ ਨੂੰ ਟੈਲੈਂਟ ਚਾਹੀਦਾ ਹੈ, ਉਹਨਾਂ ਨੂੰ ਸਕਿਲਡ ਪਰਸਨਸ ਚਾਹੀਦੇ ਹੈ।
ਜੀ ਜੀ। ਪਰ ਕਿਤੇ ਨਾ ਕਿਤੇ ਪ੍ਰੋਫੈਸਰ ਚਾਵਲਾ ਮੰਨਦੇ ਹੋਵੋਗੇ ਵੀ ਜਿਹੜੀ ਇਹ ਬੱਚੇ ਆ ਕੇ ਕਰ ਲੈਂਦੇ IT ਦੀ ਜਾਂ ਇਸ ਤਰ੍ਹਾਂ ਇੰਜੀਨੀਅਰਿੰਗ ਦੇ ਵਿੱਚ ਕਰਦੇ ਆ, ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਗੱਲ ਕਰੀਏ ਤਾਂ ਉਹਨਾਂ ਨੂੰ ਰੁਜ਼ਗਾਰ ਦੇ ਜਿਹੜੇ ਚਾਂਸਸ ਹੈ ਘੱਟ ਜਾਂਦੇ, ਬਾਹਰ ਜਾ ਕੇ ਰੁਜ਼ਗਾਰ ਜ਼ਿਆਦਾ ਮਿਲਦਾ ਹੈ।
ਜੀ। ਸਪੈਸ਼ਲੀ IT ਦੇ ਫੀਲਡ ਦੇ ਵਿੱਚ ਸਾਡੀ ਸਰਕਾਰ ਵੀ ਬਹੁਤ ਉਪਰਾਲੇ ਕਰ ਰਹੀ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਹੈ।
ਜੀ।
ਸਾਡੇ ਚੰਡੀਗੜ੍ਹ, ਮੋਹਾਲੀ ਦੇ ਆਸ-ਪਾਸ ਕਾਫੀ ਇੰਡਸਟਰੀਜ਼ ਦੇ ਵਿੱਚ IT ਹੱਬ ਬਣ ਗਏ ਔਰ ਬੱਚੇ ਪਰਫਾਰਮ ਕਰ ਰਹੇ ਹੈ ਔਰ ਉਹ ਕੰਪਨੀਆਂ ਨੂੰ ਪ੍ਰੋਜੈਕਟਸ ਬਾਹਰਲੇ ਕੰਟਰੀਜ਼ ਤੋਂ ਵੀ ਮਿਲਦੇ ਹੈ।
IT hub ਬਣ ਗਏ ਹੈ। ਬਿਲਕੁਲ ਜੀ, ਬਿਲਕੁਲ।
ਬੱਚੇ ਦਿਨ ਰਾਤ ਮਿਹਨਤ ਕਰਦੇ ਹੈ ਔਰ ਅੱਛਾ ਪਰਫਾਰਮ ਕਰ ਰਹੇ ਹੈ।
IT ਲਈ ਤਾਂ ਵੈਸੇ ਵੀ ਇੱਕ ਹੋ ਗਿਆ ਜੀ ਬੜਾ ਵਧੀਆ opportunity we work from home ਦੀ ਜਿਹੜੀ ਹੈਗੀ ਹੈ, ਉਹ ਚਾਹੇ ਆਸਟ੍ਰੇਲੀਆ ਦੀ ਕੰਪਨੀ ਹੈ, ਚਾਹੇ ਕੈਨੇਡਾ ਅਮਰੀਕਾ ਦੀ ਕੰਪਨੀ ਹੈ, ਵਰਕ ਫਰੋਮ ਹੋਮ ਤੁਸੀਂ ਘਰੋਂ ਕਰ ਸਕਦੇ ਹੋ।
Work from home, ਡੈਫੀਨਿਟਲੀ। ਔਰ ਉਹਨਾਂ ਨੂੰ ਬੜਾ ਲੋ ਕਾਸਟ ਦੇ ਉੱਪਰ ਬੜੇ ਸਕਿਲਡ ਸਟੂਡੈਂਟਸ ਉਹਨਾਂ ਨੂੰ ਸਾਡੇ ਪੰਜਾਬ ਤੋਂ, ਸਾਡੇ ਹਿੰਦੁਸਤਾਨ ਤੋਂ ਮਿਲ ਰਹੇ ਨੇ ਤੇ ਉਹਨਾਂ ਦਾ ਕੰਮ ਬੜਾ ਅੱਛਾ ਸੁਚੱਜੇ ਢੰਗ ਨਾਲ ਚੱਲ ਰਿਹਾ ਹੈ।
ਜੀ ਜੀ ਜੀ।
ਤੇ IT the basically ਬੱਚੇ ਸਾਡੇ ਹੈਦਰਾਬਾਦ, ਬੈਂਗਲੁਰੂ, ਪੁਣੇ ਤੇ ਜਾਂ ਨੋਇਡਾ, ਗੁੜਗਾਉਂ ਵੱਲ ਜ਼ਿਆਦਾ ਐਡਜਸਟ ਹੋ ਰਹੇ ਜੀ।
ਜ਼ਿਆਦਾ ਐਡਜਸਟ ਹੋ ਰਹੇ।
ਸਰ, ਮੈਂ ਇੱਥੇ ਇੱਕ ਗੱਲ ਕਹਿਣੀ ਚਾਹਾਂਗਾ ਕਿ ਅਸੀਂ ਅੱਜ ਦੀ ਡੇਟ ਦੇ ਵਿੱਚ IT sector ਨੂੰ ਹੀ ਫੋਕਸ ਕਰਕੇ ਸ਼ਾਇਦ ਹਮੇਸ਼ਾ ਐਜੂਕੇਸ਼ਨ ਲੈਣ ਦੀ ਕੋਸ਼ਿਸ਼ ਕਰਦੇ ਹਾਂ।
ਜੀ ਜੀ। ਕੋਸ਼ਿਸ਼ ਕਰਦੇ, ਇਹ ਵੀ ਹੈ ਬਿਲਕੁਲ।
ਇਹੋ ਜਿਹੀ ਗੱਲ ਨਹੀਂ ਹੈ।
ਜੀ
ਸਾਨੂੰ ਹੋਰ ਓਪਰਚੁਨਿਟੀਜ਼ ਜਿਹੜੀਆਂ ਮੈਨੂਫੈਕਚਰਿੰਗ ਸੈਕਟਰ ਦੇ ਵਿੱਚ ਵੀ ਕਹਿ ਲਓ, ਪਲੰਬਿੰਗ ਸੈਕਟਰ ਦੇ ਵਿੱਚ ਜਾਂ ਹੋਰ ਜਿਹੜੀਆਂ ਵੋਕੇਸ਼ਨਲ ਸਟੱਡੀਜ਼ ਹੈ, ਉਹਦੇ ਵਿੱਚ ਵੀ ਬਹੁਤ ਪੋਟੈਂਸ਼ੀਅਲ ਹੈ।
ਜੀ ਜੀ।
ਯੈਸ,
ਬਹੁਤ ਸਾਰੇ ਸਰ ਘਰ ਹੈਗੇ ਨੇ ਜਿਹੜੇ ਅਫੋਰਡ ਨਹੀਂ ਕਰ ਪਾਉਂਦੇ ਇੰਜੀਨੀਅਰਿੰਗ ਦੀ ਪੜ੍ਹਾਈ ਨੂੰ, ਉਹ ITI ਦੇ ਵਿੱਚ ਪਾਉਂਦੇ ਨੇ, ਤਾਂ ਉੱਥੇ ਕਿੰਨੇ, ਮੈਂ ਇਹੀ ਪੁੱਛਣਾ ਸੀ ਤੁਹਾਡੇ ਕੋਲ ਵੀ ਉੱਥੇ ਜਿਹੜੇ ਰੁਜ਼ਗਾਰ ਦੇ ਚਾਂਸਸ ਹੈ, ਜਿੱਦਾਂ ਤੁਸੀਂ ਪਲੰਬਿੰਗ ਦਾ ਨਾਂ ਲਿਆ, ਪਲੰਬਿੰਗ ਹੈ, ਕਾਰਪੈਂਟਰ ਹੈ, ਮੈਸਨ ਹੈ, ਮੋਟਰ ਮਕੈਨਿਕ ਹੈ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਹੈਗੀਆਂ, ਉੱਥੇ ਕਿੰਨੇ ਕੁ ਪਰਸੈਂਟ ਵੱਧ ਜਾਂਦੇ ਉਹਨਾਂ ਬੱਚਿਆਂ ਲਈ ਚਾਂਸਸ ਰੁਜ਼ਗਾਰ ਦੇ?
ਨਹੀਂ, ਬਹੁਤ ਜ਼ਿਆਦਾ ਜੀ। ਇਹਨਾਂ ਦੀ ਡਿਮਾਂਡ ਇੰਨੀ ਜ਼ਿਆਦਾ ਰਹਿੰਦੀ ਹੈ ਕਿ ਇਹ ਮਿਲਦੇ ਨਹੀਂ ਹੈ।
ਬਿਲਕੁਲ
ਸਾਡੇ ਕੋਲ ਪੋਲੀਟੈਕਨਿਕ ਤੋਂ ਪਾਸ ਆਊਟ ਹੋਏ ਬੱਚਿਆਂ ਦੀ ਡਿਮਾਂਡ ਇੰਨੀ ਜ਼ਿਆਦਾ ਹੈ ਕਿ ਉਹ ਸਾਨੂੰ ਅੱਛੇ ਪੋਲੀਟੈਕਨਿਕ ਦੇ ਬੱਚੇ ਮਿਲਦੇ ਨਹੀਂ ਹੈ ਜੌਬ ਵਾਸਤੇ।
ਜੀ। ਓਕੇ।
ਇੰਨੀ ਜ਼ਿਆਦਾ ਉਹਨਾਂ ਦੀ ਡਿਮਾਂਡ ਰਹਿੰਦੀ ਹੈ।
ਹੁਣ ਅਸੀਂ ਟ੍ਰੈਂਡ ਇਹੋ ਜਿਹਾ ਚੱਲ ਪਿਆ ਕਿ ਅਸੀਂ ਡਿਗਰੀ ਕਰੀਏ, ਇੱਕ ਵਾਈਟ ਕਾਲਰ ਜੌਬ ਸਾਨੂੰ ਮਿਲ ਜੇ। ਪੈਕੇਜ ਦੀ ਗੱਲ ਕਰਦੇ ਹਾਂ, 7 ਲੱਖ 10 ਲੱਖ ਤੋਂ ਘੱਟ ਅਸੀਂ ਗੱਲ ਨਹੀਂ ਕਰਦੇ। ਅਸੀਂ ਕੀ ਉਹੀ ਇੱਕ ਐਂਡ ਹੈ, ਕਿ ਇੱਕ ਉਹੀ ਰਸਤਾ ਹੈ? ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਬਿਲਕੁਲ
ਹੋਰ ਕਿਤੇ ਵੀ ਬਹੁਤ ਜ਼ਿਆਦਾ ਅਵੇਲੇਬਲ ਹੈ। ਦੇਖੋ, ਹੁਣ ਸਾਡੇ ਕੋਲ ਜਿੰਨਾ ਇਸ ਲੈਵਲ ਦਾ ਵਰਕਰ ਹੈ ਜਿਹੜਾ ਕਿ ਵੋਕੇਸ਼ਨਲ ਕੰਮ ਕਰ ਰਿਹਾ ਹੈ, ਉਹ ਅਨਕੁਆਲੀਫਾਈਡ ਹੈ, ਰਾਜ ਮਿਸਤਰੀ ਹੈ, ਉਹਨੇ ਕੁਛ ਨਹੀਂ ਟ੍ਰੇਨਿੰਗ ਲਈ ਹੁੰਦੀ, ਉਹ ਮਤਲਬ ਐਕਸਪੀਰੀਅੰਸ ਨਾਲ ਹੀ ਬਣ ਗਿਆ ਹੁੰਦਾ।
ਜੀ, ਬਿਲਕੁਲ ਐਕਸਪੀਰੀਅੰਸ ਨਾਲ ਹੀ ਬਣ ਗਿਆ ਹੁੰਦਾ। ਯੈਸ, ਬਿਲਕੁਲ ਹੈ।
ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਅਸੀਂ ਸਾਰਿਆਂ ਨੂੰ ਇੱਕ ਵਾਰੀ ਵੋਕੇਸ਼ਨਲ ਐਜੂਕੇਸ਼ਨ ਦੇ ਕੇ ਫਿਰ ਇਸ ਪਾਸੇ ਤੋਰੀਏ।
ਗੁੱਡ।
ਸੋ ਇਹ ਚੀਜ਼ ਜਿਹੜੀ ਟ੍ਰੇਨਿੰਗ ਹੈ, ਵੋਕੇਸ਼ਨਲ ਕੋਰਸਿਸ ਸਾਡੇ ਬਹੁਤ ਸਾਰੇ ਸ਼ੁਰੂ ਹੋ ਚੁੱਕੇ ਆ, ITIs ਦੇ ਵਿੱਚ ਹੋ ਚੁੱਕੇ ਆ, ਪੋਲੀਟੈਕਨਿਕਸ 'ਚ ਹੋ ਚੁੱਕੇ ਆ, 3-3 ਮਹੀਨੇ ਦੇ, 6-6 ਮਹੀਨਿਆਂ ਦੇ ਕੋਰਸਿਸ ਹੈ। ਤੁਸੀਂ ਕਰੋ, ਟ੍ਰੇਨਿੰਗ ਲਓ, ਸਰਟੀਫਿਕੇਟ ਲਓ ਤੇ ਤੁਸੀਂ ਇੱਕ ਬੈਟਰ ਜ਼ਿੰਦਗੀ ਨਿਭਾ ਸਕਦੇ ਹੋ। ਤੁਹਾਡੇ 'ਚ ਵਰਕਿੰਗ ਕੌਨਫੀਡੈਂਸ ਵੀ ਜ਼ਿਆਦਾ ਹੋਏਗਾ,
ਲੀਡਰਸ਼ਿਪ ਕੁਆਲਿਟੀ ਜਿਹੜੀ ਹੈ ਉਹ ਆਏਗੀ ਸਭ ਤੋਂ ਪਹਿਲੇ, ਪੜ੍ਹ ਨਿਖਾਰ ਆਏਗਾ।
ਬਹੁਤ ਜ਼ਿਆਦਾ ਨਿਖਾਰ ਆ ਜਾਏਗਾ ਤੁਹਾਡੇ ਦੇ ਵਿੱਚ।
ਬਿਲਕੁਲ ਬਿਲਕੁਲ
ਔਰ ਇਹ ਚੀਜ਼ਾਂ ਸਾਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਨ ਦੀ ਵੀ ਲੋੜ ਹੈ, ਪੇਰੈਂਟਸ ਨੂੰ ਵੀ ਇਹ ਸਮਝਣ ਦੀ ਲੋੜ ਹੈ ਕਿ ਅਸੀਂ ਸਿਰਫ ਇਹੋ ਹੀ ਨਾ ਦੇਖੀਏ ਕਿ ਇੱਕ ਡਿਗਰੀ ਲੈ ਲਈ ਹੈ ਤਾਂ ਅਸੀਂ ਜਾ ਕੇ ਤੇ ਜੌਬ ਦੀ ਲਾਈਨ 'ਚ ਖੜ੍ਹੇ ਹੋ ਜਾਈਏ।
ਜੀ, ਬਿਲਕੁਲ
ਤੁਸੀਂ ਆਪਣੇ ਕਿੱਤੇ ਕਰੋ ਔਰ ਆਪਣਾ ਕੰਮ। ਅੱਜ ਦੀ ਡੇਟ ਦੇ ਵਿੱਚ ਸਟਾਰਟਅਪਸ ਦਾ ਇੰਨਾ ਜ਼ੋਰ ਪੈ ਰਿਹਾ, ਇਨਕਿਊਬੇਸ਼ਨ ਦਾ ਇੰਨਾ ਗੌਰਮੈਂਟ ਨੇ ਫੈਸਿਲਿਟੇਟ ਕੀਤਾ ਹੋਇਆ, ਹਰ ਯੂਨੀਵਰਸਿਟੀ ਕਾਲਜ ਦੇ ਵਿੱਚ ਫੈਸਿਲਿਟੇਸ਼ਨ ਕੀਤੀ ਹੋਈ ਹੈ, ਇਨਕਿਊਬੇਸ਼ਨ ਸੈਂਟਰਸ ਖੋਲ੍ਹੇ ਹੋਏ ਹੈ।
ਬਿਲਕੁਲ
ਸੋ ਉੱਥੇ ਇਹੋ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਸਾਰਿਆਂ ਨੂੰ।
ਬਿਲਕੁਲ ਸਹੀ ਗੱਲ ਹੈ। ਇਹ ਮੈਂ ਨਾਲ ਇੱਕ ਤੁਹਾਡੇ ਕੋਲ ਹੋਰ ਪੁੱਛਾਂ ਵੀ ਇਹ ਟ੍ਰੇਨਿੰਗਸ ਤਾਂ ਹੋਈਆਂ, ਲੇਕਿਨ ਪੇਰੈਂਟਸ ਦੀ ਗੱਲ ਕਰ ਰਹੇ ਸੀ, ਪੇਰੈਂਟਸ ਦੇ ਦਿਮਾਗ 'ਚ ਅੱਜਕੱਲ੍ਹ ਇੱਕ ਹੋਰ ਚੀਜ਼ ਅੜ ਗਈ ਹੈ, ਬੱਚਿਆਂ ਨਾਲੋਂ ਜ਼ਿਆਦਾ ਪੇਰੈਂਟਸ ਦੇ, ਬੱਚੇ ਵੀ ਮੈਂ ਕਹਾਂਗਾ ਵੀ ਪਿੱਛੇ ਨਹੀਂ ਹੈ, ਪਲੱਸ 2 ਕਰਾਓ ਬੱਚੇ ਨੂੰ ਆਸਟ੍ਰੇਲੀਆ ਕੈਨੇਡਾ ਭੇਜ ਦਿਓ।
ਦੇਖੋ, ਉਹ ਪਲੱਸ 2 ਜਿਹੜੀ ਹੈ ਨਾ, ਅਸੀਂ ਉਹਨੂੰ ਟੈਕਨੀਕਲ ਐਜੂਕੇਸ਼ਨ ਦੇ ਵਿੱਚ ਨਹੀਂ ਕਵਰ ਕਰਦੇ।
ਜੀ
ਪਹਿਲੀ ਗੱਲ ਤਾਂ ਉਹ ਇੱਕ ਵੀਜ਼ਾ ਲੈਣ ਵਾਸਤੇ ਉਹਨੂੰ ਪੜ੍ਹਨਾ ਪੈ ਰਿਹਾ, ਉੱਥੇ ਜਾ ਕੇ ਉਹਨੇ ਕੀ ਕਰਨਾ ਹੈ ਕੋਈ ਪਤਾ ਨਹੀਂ।
ਜੀ ਜੀ ਜੀ
ਉਹ ਕੋਈ ਟੈਕਨੀਕਲ ਐਜੂਕੇਸ਼ਨ ਨਹੀਂ, ਉਹ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਪਤਾ ਨਹੀਂ ਕਿਸ ਤਰ੍ਹਾਂ ਗੁਜ਼ਾਰ ਰਿਹਾ ਬਾਹਰ ਜਾ ਕੇ, ਇਹ ਉਹੀ ਜਾਣਦਾ।
ਬਿਲਕੁਲ
ਸਕਸੈਸ ਸਟੋਰੀਜ਼ ਘੱਟ ਹੈ ਤੇ ਫੇਲੀਅਰ ਸਟੋਰੀਜ਼ ਅੱਜ ਕੱਲ੍ਹ ਅਸੀਂ ਜ਼ਿਆਦਾ ਸੁਣ ਰਹੇ ਹਾਂ।
ਜ਼ਿਆਦਾ, ਬਿਲਕੁਲ
ਤੇ ਇਸ ਕਰਕੇ ਸਾਡੇ ਕੰਟਰੀ ਦੇ ਵਿੱਚ ਇੰਨਾ ਵਧੀਆ ਇਨਫਰਾਸਟ੍ਰਕਚਰ, ਇੰਨਾ ਵਧੀਆ ਮਾਹੌਲ ਬਣ ਚੁੱਕਿਆ ਕਿ ਮੈਂ ਨਹੀਂ ਸਮਝਦਾ ਕਿ ਬਾਹਰ ਜਾ ਕੇ ਸਾਨੂੰ ਨੌਕਰੀ ਲੱਭਣ ਦੀ ਕੋਈ ਲੋੜ ਰਹਿ ਗਈ ਹੈ।
ਬਿਲਕੁਲ। ਪ੍ਰੋਫੈਸਰ ਸਾਹਿਬ, ਇਸੇ ਗੱਲ ਨੂੰ ਅੱਗੇ ਜੋੜੋ ਵੀ ਕੀ ਬਾਹਰ ਜਾਣ ਨਾਲੋਂ ਬੈਟਰ ਨਹੀਂ ਹੈ ਵੀ 25-30 ਲੱਖ ਲਾ ਕੇ ਕੋਈ ਪਲੱਸ 2 ਕਰਕੇ ਬਾਹਰ ਜਾਵੇ, ਉਹਨੂੰ ਇੱਥੇ ਤਕਨੀਕੀ ਸਿੱਖਿਆ ਦੇਵੋ ਤੇ ਰੋਜ਼ਗਾਰ ਆਪਣਾ ਸਵੈ ਰੋਜ਼ਗਾਰ ਉਹ ਇੱਥੇ ਪ੍ਰਾਪਤ ਕਰੇ, ਖੁਦ ਵੀ ਕਮਾਵੇ ਔਰ ਉਹਦੇ ਸਿਰ ਦੇ ਉੱਤੇ ਕਿੰਨੇ ਲੋਕ ਹੋਰ ਕਮਾਣਗੇ। ਦੇਖੋ ਤੁਸੀਂ।
ਇਹ ਮੈਂ ਮੰਨਾਂਗਾ ਕਿ ਇਹ ਇੱਕ ਭੇਡ ਚਾਲ ਹੈ।
ਜੀ
ਸਾਡੇ ਪੰਜਾਬ ਦੇ ਸਾਡੇ ਵਾਸੀ, ਪੰਜਾਬ ਦੇ ਪੁੱਤਰ, ਪੰਜਾਬ ਦੀਆਂ ਧੀਆਂ, ਸੈਂਸ ਆਫ ਬਿਲੋਂਗਿੰਗਨੈਸ ਜਿਹੜੀ ਹੈ ਨਾ, ਉਹਨਾਂ ਦੇ ਵਿੱਚ ਉਹ ਖਤਮ ਹੁੰਦੀ ਜਾ ਰਹੀ ਹੈ ਕਿ ਜਦ ਜਦ ਅਸੀਂ ਹੀ ਪੰਜਾਬ ਨੂੰ ਛੱਡ ਦਿਆਂਗੇ ਤਾਂ ਪੰਜਾਬ ਨੂੰ ਕੌਣ ਸਾਂਭੇਗਾ?
ਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਜੇ ਸੈਂਸ ਆਫ ਬਿਲੋਂਗਿੰਗਨੈਸ ਸਾਡੇ ਵਿੱਚ ਆ ਜਾਏ, ਅਸੀਂ ਕਹਿੰਦੇ ਹਾਂ ਕਿ ਬਾਹਰੋਂ ਕੋਈ ਕੁਝ ਲੋਕ ਕਿਸੇ ਹੋਰ ਸਟੇਟ ਵਿੱਚੋਂ ਆ ਕੇ ਕਾਮਯਾਬ ਹੋ ਜਾਂਦੇ ਹੈ, ਤਾਂ ਸਾਡੇ ਪੰਜਾਬ ਦੇ ਪੁੱਤਰ ਧੀਆਂ ਕਾਮਯਾਬ ਕਿਉਂ ਨਹੀਂ ਹੋ ਸਕਦੇ?
ਬਿਲਕੁਲ ਬਿਲਕੁਲ
ਥੋੜ੍ਹੇ ਜਿਹੇ ਐਫਰਟ ਕਰਨ। ਪੜ੍ਹਨ ਜਾਣਾ ਹੈ, ਨੋ ਡਾਊਟ ਤੁਸੀਂ ਬਾਹਰ ਇੱਕ ਅੱਛੀ ਯੂਨੀਵਰਸਿਟੀ ਜਾਣਾ ਹੈ, ਤੁਸੀਂ ਇੱਥੋਂ ਗ੍ਰੈਜੂਏਸ਼ਨ ਕਰਕੇ ਜਾਓ, ਕੁਝ ਨਵਾਂ ਸਿੱਖ ਕੇ ਆਓ ਤੇ ਵਾਪਸ ਫਿਰ ਪੰਜਾਬ ਦੇ ਵਿੱਚ ਆ ਕੇ ਕੁਝ ਨਵਾਂ ਕਰੋ।
ਬਿਲਕੁਲ
ਸਾਡੇ ਪੰਜਾਬ ਦੇ ਵਿੱਚ ਹੀ ਕਈ ਸਕਸੈਸ ਸਟੋਰੀਜ਼ ਨੇ, ਐਂਟਰਪ੍ਰੈਨਿਓਰਸ਼ਿਪ ਦੇ ਵਿੱਚ ਰੁਜ਼ਗਾਰ ਦੇਣ ਵਾਲੇ ਬਣੇ ਨੇ ਸਾਡੇ ਹੀ ਸਟੂਡੈਂਟ, ਪੰਜਾਬ ਦੇ ਹੀ ਸਾਡੇ ਵਸਨੀਕ। ਅਦਰਵਾਈਜ਼ ਕੀ ਰੁਜ਼ਗਾਰ ਲੈਣ ਨਾਲੋਂ ਕਈਆਂ ਨੂੰ ਰੁਜ਼ਗਾਰ ਉਹਨਾਂ ਦਿੱਤਾ ਹੈ। ਕਈ ਐਗਜ਼ਾਮਪਲਸ ਆ ਸਾਡੇ ਕੋਲ, ਚਾਹੇ ਸੋਨਾਲੀਕਾ ਟਰੈਕਟਰ ਹੈ, ਚਾਹੇ ਟਰਾਈਡੈਂਟ ਹੈ, ਚਾਹੇ ਤੁਹਾਡੇ ਕੋਲ ਹੁਣ ਲੇਟੈਸਟ ਐਗਜ਼ਾਮਪਲ ਲਾਹੌਰੀ ਜੀਰਾ ਜੋ ਆਪਾਂ ਕੰਪਨੀ ਗਿਣਦੇ ਹਾਂ, ਸਾਡੇ ਪੰਜਾਬ ਦੇ ਪੁੱਤਰਾਂ ਨੇ ਸ਼ੁਰੂ ਕੀਤੀ ਹੈ।
ਬਿਲਕੁਲ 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 ਬਿਲਕੁਲ
ਤਾਂ ਐਸਾ ਨਹੀਂ ਹੈ ਕਿ ਪੰਜਾਬ 'ਚ ਰੁਜ਼ਗਾਰ ਦਾ ਤੁਹਾਨੂੰ ਕੋਈ ਕਮੀ ਦੇਖਣ ਨੂੰ ਆ ਰਹੀ ਹੈ। ਸਰਕਾਰੀ ਨੌਕਰੀ ਦੀ ਗੱਲ, ਸਰਕਾਰੀ ਨੌਕਰੀ ਸਾਰਿਆਂ ਨੂੰ ਨਹੀਂ ਮਿਲ ਸਕਦੀ, ਕੋਈ ਵੀ ਦੇਸ਼ ਸਾਰਿਆਂ ਨੂੰ ਸਰਕਾਰੀ ਨੌਕਰੀ ਨਹੀਂ ਦੇ ਸਕਦਾ।
ਬਿਲਕੁਲ।
ਤੇ ਸਾਨੂੰ ਜਿਵੇਂ ਸਾਡੇ ਆਨਰੇਬਲ ਵਾਈਸ ਚਾਂਸਲਰ ਸਾਹਿਬ ਨੇ ਵੀ ਦੱਸਿਆ ਕਿ ਕੀ ਆਈਆਈਟੀਜ਼ ਵਗੈਰਾ ਦੇ ਟੌਪਰ ਵੀ ਸਾਰੇ ਸਰਕਾਰੀ ਨੌਕਰੀ ਹੀ ਵੱਲ ਵੇਖਦੇ ਨੇ?
ਨਹੀਂ,
ਸਭ ਪ੍ਰਾਈਵੇਟ ਫਰਮਸ ਦੇ ਵਿੱਚ ਕੰਮ ਕਰਦੇ ਨੇ ਔਰ ਬਹੁਤ ਅੱਛਾ ਰਾਈਜ਼ ਕਰਦੇ ਨੇ।
ਬਿਲਕੁਲ
ਤੇ ਸਾਡੇ ਨੌਜਵਾਨ ਪੀੜ੍ਹੀ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਸਿਰਫ ਪਲੱਸ 2 ਕਰਕੇ ਬਾਹਰ ਨਾ ਜਾਓ, ਤੁਸੀਂ ਇੱਥੇ ਹੀ ਕਿੱਤਾ ਮੁਖੀ ਕੋਰਸ ਕਰ ਸਕਦੇ ਹੋ, ਤੁਸੀਂ ਇੱਥੇ you can do the wonders here at Punjab also.
ਬਿਲਕੁਲ ਸਹੀ ਗੱਲ
ਇੱਕ ਗੱਲ ਮੈਂ ਇੱਥੇ ਹੋਰ ਜੋੜਨਾ ਚਾਹਾਂਗਾ ਕਿ ਜਿਹੜੇ ਸਾਡੇ ਪੰਜਾਬ ਦੇ ਯੂਥ ਹੈ, ਉਹਦੇ ਵਿੱਚ ਇੰਨੀ ਐਨਰਜੀ ਔਰ ਇੰਨੀ ਐਕਸਾਈਟਮੈਂਟ ਔਰ
ਜੀ।
Yeah,
ਇੰਨੀ ਐਂਟਰਪ੍ਰੀਨਿਓਰਸ਼ਿਪ ਦੀ ਸਕਿੱਲਸ ਹੈ, ਆਲਰੇਡੀ ਇਨਹੈਰਿਟਡ ਹੈ
ਬਿਲਕੁਲ ਬਿਲਕੁਲ ਬਿਲਕੁਲ।
yes,
ਕਿ ਅਸੀਂ ਮਤਲਬ ਪੂਰੀ ਕੋਸ਼ਿਸ਼ ਕਰਦੇ ਹਾਂ ਔਰ ਸਕਸੈਸਫੁਲ ਹੋਣ 'ਚ।
ਮਤਲਬ ਨਹੀਂ, ਤੁਸੀਂ ਕੀ ਸਮਝਦੇ ਹੋ ਵੀ ਉਹਨਾਂ ਨੂੰ ਦਿਸ਼ਾ ਤੇ ਦਸ਼ਾ ਦਾ ਨਿਰਦੇਸ਼ ਜਿਹੜੇ ਜਿਹੜੇ ਦਿੱਤੇ ਸਹੀ ਨਹੀਂ ਮਿਲ ਰਹੇ ਹੈ ਉਹਦੇ ਵਿੱਚ?
ਜੀ ਬਿਲਕੁਲ, ਸਾਨੂੰ ਲੋੜ ਹੈ ਕਿ ਸਾਡਾ ਰੋਲ ਜਿਹੜਾ ਹੈ ਉਹਨਾਂ ਨੂੰ ਗਾਈਡ ਕਰਨਾ ਹੈ, ਅਸੀਂ ਉਹਨੂੰ ਸਹੀ ਰਸਤੇ 'ਤੇ ਪਾਈਏ, ਅਸੀਂ ਉਹਨਾਂ ਨਾਲ ਜ਼ਿਆਦਾ ਇੰਟਰੈਕਟ ਕਰੀਏ। ਸਾਡੇ ਹਰ ਕਾਲਜ ਦੇ ਵਿੱਚ ਇਹੋ ਜਿਹੀਆਂ ਡਿਸਕਸ਼ਨਸ ਹੋਣੀ ਚਾਹੀਦੀਆਂ। ਹਰ ਬੱਚੇ ਨੂੰ ਇਹ ਦੱਸਣਾ ਪਏਗਾ ਕਿ ਤੂੰ ਕਿੱਥੇ ਜਾ ਸਕਦਾ, ਕਿੱਥੇ ਜਾਣਾ ਚਾਹੀਦਾ ਤੈਨੂੰ।
ਬਿਲਕੁਲ ਬਿਲਕੁਲ। ਫਿਰ ਇਹਦੀ ਸ਼ੁਰੂਆਤ ਕਿੱਥੋਂ ਕੀਤੀ ਜਾਵੇ? ਦੇਖੋ, ਮੈਂ ਜਦੋਂ ਬੱਚਾ 8ਵੀਂ 10ਵੀਂ 'ਚ ਪੜ੍ਹਦਾ ਤਾਂ ਉਸ ਲਈ ਕਹਿੰਦੇ ਜੀ ਬੇਸ ਬਣਾਉਣਾ ਸ਼ੁਰੂ ਕਰ ਦਿਓ। ਜਿਸ ਤਰ੍ਹਾਂ ਫੋਰਨ ਦੇ ਵਿੱਚ ਹੁੰਦਾ ਹੈ ਵੀ 8th ਤੋਂ ਬਾਅਦ ਉਹਨੂੰ 3 ਮਹੀਨੇ ਲਈ ਵੋਕੇਸ਼ਨਲ ਕੰਮਾਂ ਦੇ ਉੱਤੇ ਭੇਜ ਦਿੱਤਾ ਜਾਂਦਾ ਬੱਚੇ ਨੂੰ, ਉਹਦਾ ਇੰਟਰਸਟ ਦੇਖ ਕੇ। ਇਸੇ ਤਰ੍ਹਾਂ ਕਿਤੇ ਇੱਥੇ ਇੰਡੀਆ ਦੇ ਵਿੱਚ ਇਸ ਤਰ੍ਹਾਂ ਦਾ ਹਾਲੇ ਤੱਕ ਮਾਹੌਲ ਬਣਿਆ ਨਹੀਂ ਹੈ ਕਿ ਇੱਥੇ ਨਹੀਂ ਇਸ ਤਰ੍ਹਾਂ ਦਾ ਚਾਹੀਦਾ ਵੀ ਬੱਚੇ ਦਾ ਉਹ ਦੇਖ ਕੇ, ਇੰਟਰਸਟ ਦੇਖ ਕੇ ਉਸਨੂੰ ਉਸ ਤਰ੍ਹਾਂ ਦਾ ਬੇਸ ਬਣਾਇਆ ਜਾਏ, ਟੀਚਰਾਂ ਵੱਲੋਂ ਬਣਾਇਆ ਜਾਵੇ, ਅਧਿਆਪਕਾਂ ਵੱਲੋਂ ਤੇ ਨਾਲ ਮਾਪਿਆਂ ਵੱਲੋਂ ਬਣਾਇਆ ਜਾਵੇ।
ਮੈਨੂੰ ਯਾਦ ਆ ਰਿਹਾ ਕਿ ਕਿਤੇ ਮੁੱਖ ਮੰਤਰੀ ਸਾਹਿਬ ਨੇ ਇਹ ਇਨੀਸ਼ੀਏਟਿਵ ਲਿਆ ਸਾਡੇ ਸਕੂਲਾਂ ਦੇ ਵਿੱਚ ਕਿ ਉਹਨਾਂ ਦੀ ਟ੍ਰੇਨਿੰਗ ਵਾਸਤੇ, ਉਹਨਾਂ ਨੂੰ ਗਾਈਡੈਂਸ ਵਾਸਤੇ ਇੱਕ ਨਵੇਂ ਸੈੱਲਸ ਖੋਲ੍ਹੇ ਗਏ ਆ ਸਕੂਲਾਂ ਦੇ ਵਿੱਚ ਕਿ ਤੁਸੀਂ ਬੱਚਿਆਂ ਨੂੰ ਇਹ ਸੁਜੈਸਟ ਕੀਤਾ ਜਾਏ ਕਿ ਤੁਹਾਨੂੰ ਕੀ ਕਰਨਾ ਚਾਹੀਦਾ, ਕਿੱਥੇ ਜਾਣਾ ਚਾਹੀਦਾ।
ਜੀ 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 ਬਿਲਕੁਲ, ਹਾਂ
ਉਹਦੀ ਬਹੁਤ ਜ਼ਿਆਦਾ ਲੋੜ ਹੈ ਔਰ ਮੇਰਾ ਖਿਆਲ ਹੈ ਕਿ ਜੇ ਸਾਨੂੰ ਮੌਕਾ ਮਿਲਿਆ ਤੇ ਅਸੀਂ ਵੀ ਆਪਣੇ ਹਰ ਕਾਲਜ ਦੇ ਵਿੱਚ ਇਹੋ ਜਿਹੇ ਸੈਂਟਰਸ ਖੋਲ੍ਹਾਂਗੇ ਕਿ ਜਿਹਦੇ ਵਿੱਚ ਕਿ ਬੱਚਿਆਂ ਨੂੰ ਐਡਵਾਈਸ ਦੇਣ ਵਾਸਤੇ ਅਸੀਂ ਤਿਆਰ ਰਹੀਏ, ਟ੍ਰੇਨਡ ਸਾਡੇ ਪ੍ਰੋਫੈਸ਼ਨਲਸ ਹੋਣ ਜਿਹੜੇ ਕਿ ਗਾਈਡੈਂਸ
ਜੀ
ਕੈਰੀਅਰ ਗਾਈਡੈਂਸ ਵਾਸਤੇ ਉਹਨਾਂ ਦੀ ਹੈਲਪ ਕੀਤੀ ਜਾਏ, ਉਹਨਾਂ ਨੂੰ ਬੱਚਿਆਂ ਨੂੰ ਸਮਝਾਇਆ ਜਾਏ ਕਿ ਤੁਹਾਡੇ ਵਾਸਤੇ ਕੀ ਅੱਛਾ ਹੈ, ਕਿਹੜੀ ਕਿਹੜੀ ਓਪਰਚੁਨਿਟੀਜ਼ ਹੋਰ ਅਵੇਲੇਬਲ ਹੈ।
ਇੱਕ ਜੀ ਜੀ
ਇਹਦੇ ਵਿੱਚ ਮੈਂ ਐਡ ਕਰਨਾ ਚਾਹਾਂਗਾ, ਸਾਡੀ ਯੂਨੀਵਰਸਿਟੀ ਵੀ ਇੱਕ ਉਪਰਾਲਾ ਕਰ ਰਹੀ ਹੈ ਆਨਰੇਬਲ ਵਾਈਸ ਚਾਂਸਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ। ਅਸੀਂ ਜਿਹੜੇ ਸਰਕਾਰੀ ਸਕੂਲ ਨੇ ਸਾਡੇ ਪੰਜਾਬ ਦੇ, ਉਹਨਾਂ ਦੇ ਬੱਚੇ ਸਾਡੇ ਯੂਨੀਵਰਸਿਟੀ ਵਿਜ਼ਿਟ ਕਰ ਰਹੇ ਨੇ। ਉਹਨਾਂ ਨੂੰ ਅਸੀਂ ਵੱਖ-ਵੱਖ ਡਿਪਾਰਟਮੈਂਟਸ ਵਿੱਚ ਵਿਜ਼ਿਟ ਕਰਾਉਂਦੇ ਹਾਂ, ਲੈਬਸ ਦਿਖਾਉਂਦੇ ਹਾਂ, ਵੱਖਰੀਆਂ ਨਵੀਆਂ ਮਸ਼ੀਨਾਂ ਦਿਖਾਉਂਦੇ ਹਾਂ ਜਿਨ੍ਹਾਂ ਤੇ ਕੰਮ ਹੁੰਦਾ। ਤੇ ਉਸ ਦੇ ਨਾਲ ਮੈਨੂੰ ਲੱਗਦਾ ਹੈ ਕਿ ਉਹਨਾਂ ਦਾ ਵਿਚਾਰ ਜੋ ਸਾਇੰਸ ਬਾਰੇ, ਟੈਕਨੋਲੋਜੀ ਬਾਰੇ, ਤਕਨੀਕੀ ਸਿੱਖਿਆ ਬਾਰੇ ਹੈ, ਉਹ ਕਾਫੀ ਚੇਂਜ ਹੁੰਦਾ ਹੈ ਕਿ ਜਿਵੇਂ ਉਹਨਾਂ ਨੂੰ ਜਦੋਂ ਜੋ ਕਿਤਾਬਾਂ 'ਚੋਂ ਪੜ੍ਹਦੇ ਨੇ, ਐਕਚੁਅਲ ਦੇ ਵਿੱਚ ਆ ਕੇ ਉਹ ਦੇਖਦੇ ਨੇ ਮਸ਼ੀਨਾਂ ਪਈਆਂ ਕਿਸ ਤਰ੍ਹਾਂ ਕੰਮ ਕਰਦੀਆਂ ਨੇ, ਤਾਂ ਮੈਨੂੰ ਲੱਗਦਾ ਹੈ ਕਿ ਉਹ ਜ਼ਿਆਦਾ ਅਟਰੈਕਟ ਹੋਣਗੇ ਟੈਕਨੋਲੋਜੀ ਵੱਲ, ਤਕਨੀਕੀ ਸਿੱਖਿਆ ਵੱਲ।
ਇੱਕ ਸੁਣਨ ਚ ਇਹ ਵੀ ਆਇਆ ਵੀ ਇੱਕ ਰੋਪੜ ਦੇ ਵਿੱਚ ਕੋਈ ਸਕਿੱਲ ਯੂਨੀਵਰਸਿਟੀ ਵੀ ਖੁੱਲੀ ਹੈ, ਵੀ ਉਹਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਬੱਚਿਆਂ ਨੂੰ ਸਿਖਾਉਣ ਦੀ, ਕਿਉਂਕਿ ਤੁਸੀਂ ਤਾਂ ਜੁੜੇ ਹੋਏ ਹੋ ਯੂਨੀਵਰਸਿਟੀ ਨਾਲ, ਤੁਹਾਡੀ ਟੈਕਨੀਕਲ ਯੂਨੀਵਰਸਿਟੀ ਹੈ, ਵੀ ਜਿਸ ਤਰ੍ਹਾਂ ਕਿਹਾ ਜਾ ਰਿਹਾ ਵੀ ਉੱਥੇ ਜੀ ਸਕਿੱਲ ਯੂਨੀਵਰਸਿਟੀ ਬੱਚਿਆਂ ਨੂੰ ਸਕਿਲਡ ਵਰਕਰ, ਸਕਿਲਡ ਜਿਹੜੀਆਂ ਉਹ ਕੰਮ ਕਾਰ ਸਿਖਾਏ ਜਾਣਗੇ ਤੇ ਉਸ ਹਿਸਾਬ ਨਾਲ ਉਹਨਾਂ ਨੂੰ ਉਸ ਰੋਜ਼ਗਾਰ ਵੱਲ ਲਗਾਇਆ ਜਾਏਗਾ।
ਜੀ, ਹਜੇ ਆਪਰੇਸ਼ਨਲ ਨਹੀਂ ਹੈ university, skill university.
ਜੀ, Okay,
Like in Haryana ਦੇ ਵਿੱਚ ਵੀ ਇੱਕ ਸਕਿੱਲ ਯੂਨੀਵਰਸਿਟੀ ਚੱਲ ਰਹੀ ਹੈ, ਤਾਂ ਉਹ ਬੇਸਿਕਲੀ ਵੋਕੇਸ਼ਨਲ ਕੋਰਸਿਸ ਦੇ ਉੱਪਰ ਉਹ ਫੋਕਸ ਕਰਨਗੇ, ਜੋ ਹਰਿਆਣਾ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ ਹੈ।
ਜੀ ਜੀ, ਓਕੇ,
ਜੋ ਉਹਨਾਂ ਦੀ ਯੂਨੀਵਰਸਿਟੀ ਦੇ ਅਸੀਂ ਵੈਬਸਾਈਟ ਵਿਜ਼ਿਟ ਕਰੀਏ ਤਾਂ ਡਿਫਰੈਂਟ ਕੋਰਸਿਸ ਸਾਨੂੰ ਪਤਾ ਲੱਗਦੇ ਨੇ।
ਜੀ ਜੀ ਜੀ,
ਤਾਂ ਉਮੀਦ ਹੈ ਕਿ ਸਾਡੇ ਪੰਜਾਬ ਦੇ ਵਿੱਚ ਵੀ ਬੱਚਿਆਂ ਦੇ ਸਕਿੱਲਸ ਨੂੰ ਨਿਖਾਰਨ ਵਾਸਤੇ ਇਹ ਯੂਨੀਵਰਸਿਟੀ ਕੰਮ ਕਰੇਗੀ।
ਕੰਮ ਕਰੇਗੀ। ਡਾਕਟਰ ਸਾਹਿਬ, ਇੱਕ ਗੱਲ ਹੋਰ ਵੀ ਤੁਸੀਂ ਕਿਹਾ ਵੀ ਇਹ ਬਿਲਕੁਲ ਸਹੀ ਗੱਲ ਹੈ ਵੀ ਹਰੇਕ ਬੱਚਾ ਜਦੋਂ ਡਿਗਰੀ ਕਰ ਲੈਂਦਾ ਨਾ, ਉਹਦਾ ਖੁਆਬ ਹੁੰਦਾ ਵੀ ਮੈਂ ਸਰਕਾਰੀ ਨੌਕਰੀ ਬਣ ਜਾਵਾਂ, ਉਹ ਵਾਈਟ ਕਾਲਰ ਜੌਬ ਜਿਹੜਾ ਕਹਿ ਦਿੱਤਾ ਨਾ, ਵਾਈਟ ਕਾਲਰ ਜੌਬ ਲਵਾਂ, ਸਰਕਾਰੀ ਜਾਵਾਂ, ਵੀ ਮੈਂ ਘੰਟੀ ਮਾਰਾਂ, ਪੀਅਨ ਆਵੇ, ਤੇ ਉਹ ਸਾਰਾ ਕੁਝ ਉਹ ਚੀਜ਼ਾਂ ਮਤਲਬ ਦਿਮਾਗ ਦੇ ਵਿੱਚ ਬੈਠ ਜਾਂਦੀਆਂ, ਔਰ ਪੇਰੈਂਟਸ ਵੀ ਬੜੇ ਜ਼ਿੰਮੇਵਾਰ ਹੈ ਇਹਦੇ ਲਈ, ਉਹ ਚੀਜ਼ਾਂ ਬਿਠਾਉਣ ਦੇ ਲਈ। ਲੇਕਿਨ ਗੱਲ ਇਹ ਹੈ ਵੀ ਜੇ ਉਹੀ ਬੱਚਾ, ਠੀਕ ਹੈ, ਅਗਰ ਉਹਦੀ ਫਾਈਨੈਂਸ਼ੀਅਲ ਬੈਕਗ੍ਰਾਉਂਡ ਅੱਛੀ ਹੈ, ਪੈਸਾ ਉਹਨਾਂ ਕੋਲ ਹੈਗਾ ਹੈ, ਅਗਰ ਉਹ ਆਪਣਾ ਕੰਮ ਕਰਨਾ ਚਾਹੇ ਤਾਂ ਕਿਹੜੇ ਕਿਹੜੇ ਖੇਤਰ ਦੇ ਵਿੱਚੋਂ ਜਾ ਕੇ ਆਪਣੀ ਇੰਡਸਟਰੀ ਲਗਾ ਸਕਦਾ ਹੈ, ਆਪਣਾ ਕੰਮ ਕਰ ਸਕਦਾ ਹੈ?
ਸਰ ਦੇਖੋ, ਸਾਡੇ ਜਿਹੜੀ ਟ੍ਰੇਨਿੰਗ ਹੈ ਨਾ ਟੈਕਨੀਕਲ ਐਜੂਕੇਸ਼ਨ ਦੀ, ਉਹਦਾ ਇੱਕ ਇਨਹੈਰੈਂਟ ਪਾਰਟ ਹੈ ਕਿ ਅਸੀਂ 6 ਮਹੀਨੇ ਵਾਸਤੇ ਬੱਚੇ ਨੂੰ ਇੰਡਸਟਰੀ ਦੇ ਐਨਵਾਇਰਮੈਂਟ ਦੇ ਵਿੱਚ ਭੇਜ ਦਿੰਦੇ ਹਾਂ, ਠੀਕ ਹੈ।
ਜੀ ਜੀ, ਬਿਲਕੁਲ
ਉਹ ਉੱਥੇ ਜਾ ਕੇ ਉਹਦਾ ਇੰਟਰਸਟ ਡਿਵੈਲਪ ਹੁੰਦਾ, ਉਹਨੂੰ ਇਹ ਲੱਗਦਾ ਕਿ ਇਹ ਕੰਮ ਮੈਂ ਵੀ ਕਰ ਸਕਦਾ।
ਜੀ, ਬਿਲਕੁਲ।
ਉਹਨਾਂ ਨੂੰ ਫਿਰ ਅੱਗੇ ਅਸੀਂ ਆ ਕੇ ਜਦੋਂ ਬੱਚਾ ਡਿਗਰੀ ਕਰਕੇ ਕੰਪਲੀਟ ਕਰਕੇ ਸਾਡੇ ਕੋਲ ਆਉਂਦਾ ਤੇ ਅਸੀਂ ਉਹਨੂੰ ਇਨਕਿਊਬੇਸ਼ਨ ਸੈਂਟਰ ਦੇ ਵਿੱਚ ਲੈ ਆਉਂਦੇ ਹਾਂ। ਉਹਨੂੰ ਇਹ ਸੁਜੈਸਟ ਕਰਦੇ ਹਾਂ ਕਿ ਤੈਨੂੰ ਕਿਹੜੀ ਕਿਹੜੀ ਓਪਰਚੁਨਿਟੀਜ਼ ਹੋਰ ਕਰ ਸਕਦਾ, ਕਿਹਦੇ ਵਿੱਚ ਇੰਟਰਸਟ ਹੈ। ਔਰ ਇਹ ਦੇਖੋ, ਜਿਹੜੀ ਬੱਚੇ ਨੇ ਆਪਣੇ ਆਪ ਇੰਟਰਸਟ ਕ੍ਰੀਏਟ ਕੀਤਾ ਇੰਡਸਟਰੀ ਜਾ ਕੇ, ਉਹਨੂੰ ਇਹ ਲੱਗਿਆ ਕਿ ਮੈਂ ਕੋਈ ਸੇ ਬੈਟ ਬਣਾਉਣ ਦੀ, ਕੋਈ ਟੂਲ, ਟੋਏ ਬਣਾਉਣ ਦੀ ਮੈਂ ਕੋਈ ਇੰਟਰਸਟ ਮੇਰਾ ਹੈ, ਤੇ ਉਹਨੂੰ ਉਹੋ ਜਿਹੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ।
ਬਿਲਕੁਲ।
ਉਹ ਪਹਿਲਾਂ ਉਹਦਾ ਪ੍ਰੋਟੋਟਾਈਪ ਬਣਾਉਂਦਾ ਸਾਡੇ ਕੋਲ, ਉਹ ਬਣਾ ਕੇ ਤੇ ਉਹਨੂੰ ਮਾਰਕੀਟ ਦੇ ਵਿੱਚ ਸਰਵੇ ਕਰਦਾ, ਉਹਨੂੰ ਦਿਖਾਉਂਦਾ ਜਾ ਕੇ ਪ੍ਰੋਡਕਟ। ਇਹ ਸਾਰਾ ਗਰਾਊਂਡ ਵਰਕ ਜਿਹੜਾ ਹੈ ਨਾ ਜੀ, ਉਹ ਜਦੋਂ ਕਰ ਲੈਂਦਾ ਤੇ ਜਦੋਂ ਉਹਦੀ ਡਿਮਾਂਡ, ਉਹਦੇ ਸਰਵੇ ਕੰਪਲੀਟ ਹੋ ਕੇ ਆਉਂਦਾ, ਤੇ ਫਿਰ ਉਹ ਉਹਨੂੰ ਕੋਈ ਫਾਈਨੈਂਸ਼ੀਅਲ ਪਾਰਟਨਰ ਅਸੀਂ ਲੱਭ ਕੇ ਦਿੰਦੇ ਹਾਂ ਕਿ ਇਹਨੂੰ ਹੁਣ ਫੰਡਿੰਗ ਦੀ ਲੋੜ ਪੈ ਗਈ ਹੈ।
ਮੈਂ ਇਹੀ ਕਹਿਣਾ ਚਾਹੁੰਦਾ ਸੀ ਵੀ ਮੈਨੂੰ ਕੁਝ ਫੀਡਬੈਕ ਮਿਲੀ ਸੀ ਬਈ ਤੁਸੀਂ ਖਾਸ ਕਰਕੇ ਤੁਸੀਂ ਵੀ ਜਦੋਂ ਤੋਂ ਚਾਰਜ ਸੰਭਾਲਿਆ ਪੀਟੀਯੂ ਦਾ, ਵੀ ਅਗਰ ਕੋਈ ਆ ਕੇ ਤੁਹਾਡੇ ਕੋਲ ਚਾਹੁੰਦਾ ਵੀ ਕਿ ਮੈਂ ਆਹ ਕੰਮ ਕਰਨਾ ਚਾਹੁੰਦਾ, ਮੈਨੂੰ ਤੁਸੀਂ ਸਾਰੂ ਉਹਨੂੰ ਪੂਰਾ ਪ੍ਰੋਜੈਕਟ ਰਿਪੋਰਟ ਬਣਾ ਕੇ ਦਿੰਦੇ ਹੋ, ਪੂਰਾ ਉਹਨੂੰ ਦੱਸਦੇ ਹੋ ਕਿੱਥੋਂ ਫਾਈਨਾਂਸ ਤੁਹਾਨੂੰ ਮਿਲ ਸਕਦਾ ਹੈ ਉਹਨੂੰ, ਔਰ ਕਈ ਵਾਰ ਤਾਂ ਫਾਈਨਾਂਸ ਤੁਸੀਂ ਅਵੇਲੇਬਲ ਕਰਾ ਕੇ ਦਿੰਦੇ ਹੋ।
ਜੀ, ਇਹ ਚੀਜ਼ਾਂ ਸਾਡੇ ਨਾ ਸਿਸਟਮ ਦੇ ਵਿੱਚ ਬਹੁਤ ਜ਼ਰੂਰੀ ਹੈ। ਦੇਖੋ, ਟੈਕਨੀਕਲ ਐਜੂਕੇਸ਼ਨ ਇਹ ਸਾਇੰਸ ਐਜੂਕੇਸ਼ਨ ਤੋਂ ਬਹੁਤ ਡਿਫਰੈਂਟ ਹੈ।
ਜੀ।
ਅਸੀਂ ਇਹਨੂੰ ਕਲਾਸਰੂਮ ਟੀਚਿੰਗ ਤੋਂ ਵੱਖਰੇ ਕਰਕੇ ਦੇਖੀਏ।
ਓਕੇ।
ਇਹਦੀ ਜਿਹੜੀ ਟ੍ਰੇਨਿੰਗ ਹੈ, ਉਹ ਜਿਹੜੀਆਂ ਯੂਨਿਟਸ ਹੈ ਨਾ, ਇੰਡਸਟਰੀਅਲ ਯੂਨਿਟਸ ਹੈ, ਉਹਨਾਂ ਦੇ ਨਾਲ ਹੀ ਹੋ ਸਕਦੀ ਹੈ, ਇਹ ਵੱਖਰੇ ਨਹੀਂ ਹੋ ਸਕਦੀ।
ਜੀ।
ਤਾਂ ਕਿ ਉਸ ਅਗਰ ਸਹੀ ਤਰੀਕੇ ਦੀ ਟ੍ਰੇਨਿੰਗ ਹੋਏਗੀ, ਬੱਚੇ ਦਾ ਇੰਟਰਸਟ ਆਟੋਮੈਟਿਕਲੀ ਉਸ ਪਾਸੇ ਚਲਾ ਜਾਏਗਾ, ਉਹਦੇ ਦਿਮਾਗ 'ਚ ਘੁੰਮਣਾ ਸ਼ੁਰੂ ਹੋ ਜਾਏਗਾ ਕਿ ਮੈਂ ਹੁਣ ਇੰਡਸਟਰੀ ਲਗਾਵਾਂ ਤੇ ਮੈਨੂੰ ਕੀ ਕੀ ਚਾਹੀਦਾ।
ਬਿਲਕੁਲ।
ਉਹ ਟ੍ਰੇਨਿੰਗ ਅਗਰ ਮਿਲ ਜਾਏ ਤੇ ਸਰਕਾਰ ਦੀ ਉੱਪਰੋਂ ਥੋੜ੍ਹੀ ਸਪੋਰਟ ਮਿਲ ਜਾਏ, ਬੈਂਕਾਂ 'ਚ ਅੱਜ ਕੱਲ੍ਹ ਲੋਨਸ ਵਗੈਰਾ ਈਜ਼ੀਲੀ ਮਿਲ ਵੀ ਜਾਂਦੇ ਆ, ਤੇ ਮੇਰਾ ਨਹੀਂ ਖਿਆਲ ਕਿ ਕੋਈ ਜ਼ਿਆਦਾ ਬਹੁਤ ਵੱਡੀ ਮੁਸ਼ਕਲ ਹੈ। ਇਹੋ ਜਿਹੇ ਸਕਸੈਸ ਸਟੋਰੀਜ਼ ਵੀ ਹੈ।
ਯੈਸ।
ਔਰ ਮੇਰੇ ਕੋਲ ਇੱਕ ਗੁਰਦਾਸਪੁਰ ਦੇ ਜਿਹੜਾ ਇੰਜੀਨੀਅਰਿੰਗ ਯੂਨੀਵਰਸਿਟੀ ਹੈ, ਉਹਦਾ ਚਾਰਜ ਵੀ ਹੈ। ਸਭ ਤੋਂ ਪਹਿਲਾਂ ਜਾ ਕੇ ਅਸੀਂ ਉੱਥੇ ਸਟਾਰਟ ਕੀਤਾ ਸੀ
okay.
Centre of industrial collaboration, ਕੋਈ CIE, ਕਿ ਉੱਥੇ ਇਨਕਿਊਬੇਸ਼ਨ ਸੈਂਟਰ ਖੋਲ੍ਹਿਆ। ਉੱਥੋਂ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਮੈਨੂੰ ਬੁਲਾਇਆ ਤੇ ਪੁੱਛਿਆ ਕਿ ਕੀ ਅਸੀਂ ਇੱਥੇ ਖੋਲ੍ਹ ਸਕਦੇ ਹਾਂ, ਤੇ ਮੈਂ ਪੂਰੀ ਸਪੋਰਟ ਦਿੱਤੀ। ਅਸੀਂ ਉੱਥੇ ਬਹੁਤ ਵੱਡਾ ਪਲਾਨ ਕੀਤਾ, ਸਭ ਕੁਝ ਬਿਲਕੁਲ ਜ਼ੀਰੋ ਤੋਂ ਸਟਾਰਟ ਕਰਕੇ ਇੱਕ ਨਵਾਂ ਸੈਂਟਰ ਖੋਲ੍ਹਤਾ। ਅੱਜ ਉਹ ਬੜਾ ਕਾਮਯਾਬ ਹੈ, ਇਨਵਾਈਟ ਕਰਦੇ ਹਾਂ ਅਸੀਂ ਇੰਸਟੀਟਿਊਸ਼ਨ।
ਇੱਕ ਪ੍ਰਸ਼ਨ, ਕਿਉਂਕਿ ਸਮਾਂ ਵੀ ਸਾਡਾ ਥੋੜ੍ਹਾ ਜਿਹਾ ਸਮਾਪਤੀ ਵੱਲ ਵਧ ਰਿਹਾ, ਇੱਕ ਗੱਲ ਪੁੱਛਣੀ ਚਾਹਾਂਗਾ ਵੀ ਤੁਹਾਡੇ ਕਾਲਜਸ, ਤੁਹਾਡੀ ਯੂਨੀਵਰਸਿਟੀ ਪਲੇਸਮੈਂਟ ਲਈ ਕਿੰਨੀ ਕੁ ਮਦਦ ਕਰਦੀ ਹੈ?
ਜੀ। ਸਾਡਾ ਯੂਨੀਵਰਸਿਟੀ ਦਾ ਇੱਕ ਡੈਡੀਕੇਟਿਡ ਪਲੇਸਮੈਂਟ ਸੈੱਲ ਹੈ, ਜਿਹੜਾ ਕਿ 200 ਪਲੱਸ ਕਾਲਜਿਸ ਦੇ ਸਟੂਡੈਂਟਸ ਵਾਸਤੇ ਕੰਮ ਕਰਦਾ ਹੈ ਔਰ ਅੱਛੀ ਓਪਰਚੁਨਿਟੀਜ਼ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ, ਕਾਲਜਿਸ ਦੀ ਸਪੋਰਟ ਕੀਤੀ ਜਾਂਦੀ ਹੈ।
ਜੀ। ਜੀ।
ਬੱਚੇ ਸਾਡੇ ਯੂਨੀਵਰਸਿਟੀ ਕੈਂਪਸ 'ਤੇ ਵੀ ਆਉਂਦੇ ਨੇ ਤੇ ਅਸੀਂ ਸਾਡੇ ਦੂਸਰੇ ਜੋ ਕਨਸਟੀਟਿਊਂਟ ਕੈਂਪਸ ਨੇ ਮੋਹਾਲੀ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਤੇ ਅੰਮ੍ਰਿਤਸਰ ਦੇ ਵਿੱਚ, ਅਸੀਂ ਉੱਥੇ ਵੀ ਪਲੇਸਮੈਂਟ ਡਰਾਈਵ ਸਾਡੀ ਯੂਨੀਵਰਸਿਟੀ ਜੋ ਹੈ ਉਹ ਲਗਾਉਂਦੀ ਹੈ ਤੇ ਆਸ-ਪਾਸ ਦੇ ਕਾਲਜਿਸ ਸਭ ਉੱਥੇ ਪਹੁੰਚਦੇ ਨੇ।
ਜੀ। ਜੀ। ਜੀ।
ਤੇ ਪਲੇਸਮੈਂਟ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਹੈ ਕਿ ਬੱਚਿਆਂ ਦੇ ਵਿੱਚ ਇਹ ਧਾਰਨਾ ਖਤਮ ਕਰਨੀ ਹੋਏਗੀ ਕਿ ਅਸੀਂ ਹਿੰਦੁਸਤਾਨੀ ਜਾਂ ਅਸੀਂ ਪੰਜਾਬ ਦੇ ਵਾਸੀ ਕਿਸੇ ਗੱਲੋਂ ਘੱਟ ਹਾਂ ਵੈਸਟਰਨ ਕੰਟਰੀ ਦੇ ਨਾਲੋਂ।
ਘੱਟ, ਬਿਲਕੁਲ।
ਤਾਂ ਇਹਦੇ ਵਿੱਚ ਮੈਂ ਬੀਇੰਗ ਐ ਮਕੈਨੀਕਲ ਇੰਜੀਨੀਅਰ ਮੈਂ ਜ਼ਰੂਰ ਕੋਟ ਕਰਨਾ ਚਾਹਾਂਗਾ ਕਿ ਅੰਗਰੇਜ਼ਾਂ ਤੋਂ ਪਹਿਲਾਂ ਸਾਡੀ ਜਿਵੇਂ ਆਇਰਨ ਫਾਸਫੋਰਸ ਅਲੋਏ ਨਾਲ ਕੰਮ ਕਰਦੇ ਸੀ, ਤਾਂ ਦਿੱਲੀ ਆਇਰਨ ਪਿੱਲਰ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ ਜਿਹੜਾ 1600 ਪਲੱਸ ਸਾਲਾਂ ਤੋਂ ਅੱਜ ਵੀ ਖੜਾ ਹੈ।
ਜਲਦੀ ਜਲਦੀ ਨਾਲ ਜੀ ਖੜਾ ਹੈ, ਬਿਲਕੁਲ।
ਤਾਂ ਸਾਨੂੰ ਸਭ ਤੋਂ ਪਹਿਲਾਂ ਆਪਣਾ ਜੋ ਸਾਡੇ ਬਜ਼ੁਰਗਾਂ ਨੇ ਕੰਮਕਾਜ ਕੀਤੇ, ਜੋ ਤਕਨੀਕੀ ਕੰਮਾਂ ਦੇ ਵਿੱਚ ਉਹ ਮਾਹਿਰ ਸੀ, ਸਾਨੂੰ ਉਹਨਾਂ ਨੂੰ ਵੀ ਓਬਜ਼ਰਵ ਕਰਨਾ ਚਾਹੀਦਾ ਹੈ ਤੇ ਅਸੀਂ ਵੀ ਕਿਸੇ ਗੱਲੋਂ ਘੱਟ ਨਹੀਂ। ਸਾਡੇ ਸਟੂਡੈਂਟਸ ਨੂੰ ਫੋਕਸ ਦੀ ਲੋੜ ਹੈ ਇਸ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ। ਜੇ ਉਹ ਮਿਹਨਤ ਕਰਨਗੇ ਤਕਨੀਕੀ ਸਿੱਖਿਆ ਦੇ ਵਿੱਚ ਤਾਂ ਉਹ ਜ਼ਰੂਰ ਕਾਮਯਾਬ ਹੋਣਗੇ।
ਜ਼ਰੂਰ ਕਾਮਯਾਬ। ਡਾਕਟਰ ਸਾਹਿਬ, ਅਖੀਰ ਦੇ ਵਿੱਚ ਜਾਂਦੇ ਜਾਂਦੇ ਸੰਦੇਸ਼ ਪੇਰੈਂਟਸ ਲਈ ਤੇ ਸਟੂਡੈਂਟਸ ਲਈ ਜਿਨ੍ਹਾਂ ਨੇ ਤਕਨੀਕੀ ਸਿੱਖਿਆ, ਤੁਸੀਂ ਵੱਧ ਤੋਂ ਵੱਧ ਜੁੜ ਸਕਣ ਤਕਨੀਕੀ ਸਿੱਖਿਆ।
ਦੇਖੋ, ਤਕਨੀਕੀ ਸਿੱਖਿਆ ਦਾ ਭਵਿੱਖ ਬਹੁਤ ਉਜਵਲ ਹੈ ਔਰ ਇੱਥੇ ਓਪਰਚੁਨਿਟੀਜ਼ ਬਹੁਤ ਹੈ। ਇੰਜੀਨੀਅਰਿੰਗ ਕਾਲਜਿਸ ਸਾਡੇ ਕੋਲ ਸਟੈਂਡਰਡ ਦੇ ਬੜੀ, ਦੇਖੋ, ਇੱਕ ਤਾਂ ਮੈਂ ਕਹਾਂਗਾ ਕਿ ਸਰਕਾਰ ਨੇ ਜਿਹੜੇ ਸਾਡੇ ਕੋਲ ਬਹੁਤ ਅੱਛੇ ਇੰਜੀਨੀਅਰਿੰਗ ਕਾਲਜ ਬਣਾਏ ਆ, ਉਹਨਾਂ ਦੀ ਬਹੁਤ ਵਧੀਆ ਇਨਫਰਾਸਟ੍ਰਕਚਰ ਹੈ। ਬੱਚੇ ਐਡਮਿਸ਼ਨ ਲੈਣ, ਕੌਨਫੀਡੈਂਸ ਦੇ ਨਾਲ ਆਉਣ, ਪੂਰੀ ਵਧੀਆ ਪੜ੍ਹਾਈ ਹੁੰਦੀ ਹੈ, ਕੋਈ ਪੈਸੇ ਜ਼ਿਆਦਾ ਨਹੀਂ ਲੱਗਦੇ, ਸਾਡਾ ਸਭ ਤੋਂ ਘੱਟ ਰੇਟ ਹੈ ਔਰ ਅਸੀਂ ਉਹ ਵਧੀਆ ਤੋਂ ਵਧੀਆ ਟੈਕਨੀਕਲ ਕੁਆਲੀਫਿਕੇਸ਼ਨ ਦਿੰਦੇ ਹਾਂ ਉੱਥੇ।
ਸੋ ਦੋਸਤੋ, ਇਸ ਤੋਂ ਵੱਡੀ ਗੱਲ ਤਾਂ ਨਹੀਂ ਹੋ ਸਕਦੀ ਕਿ ਯੂਨੀਵਰਸਿਟੀ ਦੇ ਖੁਦ ਉਪਕੁਲਪਤੀ ਸਾਡੇ ਕੋਲ ਆ ਕੇ ਇਹ ਸਾਰਾ ਕੁਝ ਦੱਸ ਰਹੇ ਨੇ ਕਿ ਤੁਸੀਂ ਅਗਰ ਟੈਕਨੀਕਲ ਐਜੂਕੇਸ਼ਨ ਲੈਂਦੇ ਹੋ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਬਲਕਿ ਬਹੁਤ ਸੋਹਣੇ ਤੁਸੀਂ 4 ਸਾਲ 5 ਸਾਲ ਜਿੰਨੀ ਦੇਰ ਦੀ ਡਿਗਰੀ ਕਰਦੇ ਹੋ, ਉਸ ਤੋਂ ਬਾਅਦ ਬਰਸਰੇ ਰੁਜ਼ਗਾਰ ਹੋ ਕੇ ਬੜਾ ਵਧੀਆ ਰੁਜ਼ਗਾਰ ਪ੍ਰਾਪਤ ਕਰਕੇ ਆਪਣਾ ਲਾਲਨ ਪਾਲਨ ਕਰ ਸਕਦੇ ਹੋ, ਆਪਣੇ ਪਰਿਵਾਰ ਦਾ ਲਾਲਨ ਪਾਲਨ ਕਰ ਸਕਦੇ ਹੋ। ਸੋ ਇਹ ਸਾਡੀ ਅੱਜ ਦੀ ਚਰਚਾ ਸੀ ਜਿਸ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਿਆ ਸੀ ਕਿ ਤਕਨੀਕੀ ਸਿੱਖਿਆ ਰੁਜ਼ਗਾਰ ਦੇ ਲਈ ਕਿੰਨੀ ਮਹੱਤਵਪੂਰਨ ਹੈ। ਅਗਰ ਤਕਨੀਕੀ ਸਿੱਖਿਆ ਲੈਂਦੇ ਹਾਂ ਤਾਂ ਰੁਜ਼ਗਾਰ ਤੁਹਾਡੇ ਕੋਲ ਪਿਆ ਹੈ, ਇਹ ਸਾਡੇ ਮਾਹਿਰਾਂ ਦਾ ਵੀ ਕਹਿਣਾ ਹੈ। ਡਾਕਟਰ ਸਾਹਿਬ ਤੇ ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਹੁਣ ਲੈਂਦੇ ਹਾਂ ਆਗਿਆ, ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਫਿਰ ਇੱਕ ਨਵੀਂ ਚਰਚਾ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਨਮਸਕਾਰ।
ਨਮਸਕਾਰ।
Thank you ਜੀ, ਨਮਸਕਾਰ।